ਭੂੰਦੜ ਵਾਲੇ ਕੀਪੇ ਨੇ ਕਹਿੰਦੇ ਕਬੱਡੀ ਦੇ ਦੋਨੇ ਦੁੱਲੇ ਗੁੱਟ ਤੋਂ ਫੜ ਕੇ ਮਨਾਏ ਹੋਏ ਆ।
ਹਾਂ,
ਕਿਹੜੇ ਦੁੱਲੇ ਨੂੰ ਫੜ ਕੇ ਜ਼ਿਆਦਾ ਖੁਸ਼ੀ ਮਿਲੀ ਸੀ? ਦੁੱਲਾ ਸੁਰਖਪੁਰੀਆ ਵੀ ਫੜਿਆ, ਦੁੱਲਾ ਬੱਗੇ ਪਿੰਡ ਵਾਲਾ ਵੀ ਫੜਿਆ।
ਮੁਸ਼ਕਲ ਤਾਂ ਬਈ ਜਦੋਂ ਵੀ ਆ ਠੀਕ ਸੀਗਾ, ਵਧੀਆ ਜੱਫੇ ਲਾ ਕੇ, ਪਰ ਤਕੜੇ ਪਲੇਅਰ ਮੁਸ਼ਕਲ ਤਾਂ ਹੁੰਦੀ ਆ, ਵੱਡਾ ਪਲੇਅਰ ਸੀਗਾ।
ਬਈ ਇਸ ਸੀਜ਼ਨ ਦੇ ਵਿੱਚ ਤੁਸੀਂ ਸਾਜੀ ਨੂੰ ਫੜਦੇ ਹੋ, ਬੜੀ ਚੀਕ ਉੱਠੀ ਸੀ, ਬੜਾ ਰੌਲਾ ਪਿਆ ਸੀ ਜਦੋਂ ਤੁਸੀਂ ਸਾਜੀ ਨੂੰ ਘੇਰਦੇ ਹੋਗੇ।
ਹਾਂ। ਹੂੰ।
ਤੁਹਾਨੂੰ ਲੱਗਿਆ ਸੀਗਾ ਵੀ ਇਹ ਰੇਡਰ ਫੜ ਲੈਣਾ ਚਾਹੀਦਾ ਇਸ ਸੀਜ਼ਨ 'ਚ ਚਰਚਾ 'ਚ?
ਹਾਂ ਬਾਈ, ਚਲੋ ਵਧੀਆ ਪਲੇਅਰ ਆ ਉਹ ਵੀ, ਮੈਨੂੰ ਆਪਦੇ ਆਪ 'ਤੇ ਵੀ ਹੁੰਦਾ ਬਲੀਵ ਕਿ ਆਪਾਂ ਕਿਸੇ ਨਾਲ ਮੈਚ ਹੁੰਦਾ ਵੀ ਫੜ ਲਾਂਗੇ।
ਜਿਵੇਂ ਕੀਪੇ ਨੇ ਭੂੰਦੜ ਭੂੰਦੜ ਕੀਪਾ ਭੂੰਦੜ ਕਰਵਾਈ ਆ, ਉਵੇਂ ਕਪਤਾਨ ਕਪਤਾਨ ਵੀ ਗੀਤਕਾਰੀ 'ਚ ਹੋਈ,
ਹਾਂ, ਨੰਬਰ ਦੇ ਪਿੱਛੇ ਸੀ ਬਾਈ, ਊਂ ਕੀਪੇ ਦੇ ਪਿੱਛੇ ਨਹੀਂ ਸੀ ਕੋਈ। ਉਂਗਲੀ ਖੜੀ ਆ ਸਾਰੇ ਸੀ, ਦੋ ਦਿਨ ਉਂਗਲੀ ਥੱਲੇ ਆ ਫਿਰ ਪਿੱਛੇ ਆ ਐਂ ਸੀ।
ਪਿੱਛੇ ਹਟ ਜਾਂਦੇ ਆ। ਜਿੱਦਣ ਪਰਿਵਾਰ ਨੂੰ ਟਰੈਕਟਰ ਜਿੱਤ ਕੇ ਦਿੱਤਾ ਬਾਪੂ ਹੁਣਾਂ ਨੂੰ ਪਰਿਵਾਰ ਦੇ ਵਿੱਚ, ਫਿਰ ਖੇਤੀ ਵਾਲੇ ਘਰੇ ਟਰੈਕਟਰ ਆ ਜੇ ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਹੈ ਹਨਾ।
ਹੂੰ। ਹਾਂ, ਉਹ ਤਾਂ ਹੈ ਬਾਈ।
ਕਿਵੇਂ ਸੀ ਉਦਣ ਉਹਨਾਂ ਦਾ ਘਰਦਿਆਂ ਦਾ?
ਵਧੀਆ ਸਕੂਲ ਤੋਂ ਆਉਣਾ, ਪੱਠੇ ਵੀ ਵੱਢ ਕੇ ਲਿਆਉਣੇ, ਜ਼ਿੰਮੇਦਾਰੀਆਂ ਸੀਗੀਆਂ ਘਰ ਦੀਆਂ ਵੀ ਦੇਖਣਾ।
ਅੱਛਾ। ਹੂੰ ਹੂੰ
ਜਦੋਂ ਵਧੀਆ ਫਿਰ ਜਿੱਤਣ ਲੱਗ ਗਏ ਮਾੜਾ ਮੋਟਾ, ਫਿਰ ਚਲੋ ਛੁੱਟੀ ਮਿਲਣ ਲੱਗ ਗਈ ਵੀ ਠੀਕ ਆ ਇਕੱਲੇ ਖੇਡਣ 'ਤੇ ਹੀ।
ਸ਼ੀਰੇ ਨਾਲ ਜਦੋਂ ਖੇਡਦੇ ਰਹੇ ਹੋ ਬਾਈ, ਉਦੋਂ ਕਿੰਨਾ ਕੁ ਹੁੰਦਾ ਸੀ ਮਨ 'ਚ ਵੀ ਅੱਜ ਤਾਂ ਸੀਰਾ ਨਾਲ ਆ, ਸੀਰੇ ਨੂੰ ਇਹ ਹੁੰਦਾ ਸੀ ਕੀਪਾ ਨਾਲ ਆ?
ਉਹਦੀ ਕੋਠੀ ਪਈ ਆ, ਕੋਠੀ ਦਾ ਨਕਸ਼ਾ ਵੀ ਆਪਣੇ ਪਿੰਡੋਂ ਲੈ ਕੇ ਗਿਆ ਸੀ ਅਤੇ ਆਪਣੇ ਪਿੰਡ ਦੇ ਮਿਸਤਰੀ ਸੀ, ਸਰੀ ਮਿਲੇ ਸੀ ਅਸੀਂ।
ਹੂੰ। ਅੱਛਾ, ਤੇ canada ਹੀ ਗਿਆ ਨੂੰ ਮਿਲਦੇ ਹੋ ਤੁਸੀਂ?
ਹਾਂ, canada ਦੇ।
ਅੱਛਾ।
Press the bell icon and never miss a video from Daily Awaz.
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਤੇ ਮੈਂ ਹਾਂ ਬਿੱਟੂ ਚੱਕ ਵਾਲਾ। ਅੱਜ ਅਸੀਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਭੂੰਦੜ ਦੇ ਵਿੱਚ ਹਾਂ। ਬਹੁਤ ਸਾਰੇ ਕਬੱਡੀ ਵਾਲੇ ਸੱਜਣਾਂ ਨੂੰ ਤਾਂ ਪਤਾ ਲੱਗ ਗਿਆ ਹੋਣਾ ਕਿ ਭੂੰਦੜ ਪਿੰਡ ਕੀਪੇ ਦਾ ਪਿੰਡ ਹੈ। ਕਬੱਡੀ ਦੇ ਵਿੱਚ ਬਹੁਤ ਘੱਟ ਇਨਸਾਨ ਹੋਏ ਨੇ ਜਿਹੜੇ ਗੁੱਟ ਫੜ ਕੇ ਧਾਵੀ ਨੂੰ ਰੋਕ ਦਿੰਦੇ ਨੇ। ਅੱਜ ਦਾ ਸਾਡਾ ਖਿਡਾਰੀ ਹੈ ਜਿਹੜਾ ਕੀਪਾ ਭੂੰਦੜ ਵਾਲਾ, ਗੁੱਟ ਦਾ ਫੜਾਕ ਹੈ। ਬਾਈ canada ਜਾ ਵਸਿਆ, ਪੰਜਾਬ ਆਇਆ ਹੋਇਆ ਸੀ। ਅੱਜ ਮੁਲਾਕਾਤ ਹੋਊਗੀ ਕੀਪੇ ਦੀ ਜ਼ਿੰਦਗੀ ਬਾਰੇ। ਬਾਈ ਜੀ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਿੱਟੂ ਜੀ। ਬਾਈ ਜੀ
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਵਧੀਆ ਵਧੀਆ ਬਾਈ, ਠੀਕ ਆ ਬਾਈ, ਪੂਰੀ ਵਧੀਆ।
ਕਿਵੇਂ ਚੱਲੀ ਜਾਂਦੀ ਹੈ ਜ਼ਿੰਦਗੀ? canada ਮੈਂ ਆਮ ਵੇਖਿਆ ਵੀ ਜਿਹੜਾ ਜਾ ਕੇ ਰਹਿ ਪੈਂਦਾ ਖਿਡਾਰੀ ਵੀ ਰਹਿ ਪਏ, ਕੋਈ ਵੀ ਚਲਿਆ ਜਾਵੇ, ਸਟੂਡੈਂਟ ਚਲਿਆ ਜਾਵੇ ਜਾਂ ਕੋਈ ਵਿਆਹ ਕਰਾ ਕੇ ਚਲਿਆ ਜਾਵੇ, ਅਗਲੇ ਨੂੰ ਹੁੰਦਾ ਚਲੋ canada ਮਿਲ ਗਈ ਹੁਣ ਕੀ ਕਰਨਾ। ਤੁਸੀਂ ਗੁੱਟ ਫੜਦੇ ਫੜਦੇ ਇੱਥੋਂ ਗਏ ਸੀ, canada ਤੋਂ ਆ ਕੇ ਫੇਰ ਕਈਆਂ ਦੇ ਗੁੱਟ ਫੜ ਕੇ ਮਨਾਤੇ। ਇੰਨੀ ਮਿਹਨਤ ਉੱਥੇ ਵੀ ਜਾਰੀ ਰੱਖੀ?
ਹਾਂ ਬਾਈ, ਕੰਮ ਵੀ ਕਰਨਾ ਪਿਆ, ਕਿਉਂ ਘਰੇ ਵੀ ਆਪਣਾ ਸਿਸਟਮ ਆਪਦੇ 'ਤੇ ਸੀ, ਕੋਈ ਐਂ ਨਹੀਂ ਸੀ ਵੀ ਆਪਾਂ ਨੂੰ ਲਹਿਦਾ ਸਪੋਰਟ ਸੀ, ਤਾਂ ਘਰ ਦਾ ਦੇਖ ਕੇ ਫਿਰ ਕੰਮ ਦਾ ਵੀ ਪਹਿਲਾਂ ਤਾਂ ਦੋ ਤਿੰਨ ਸਾਲ ਜ਼ਿਆਦਾ ਹੀ ਕਰਨਾ ਪਿਆ।
ਅੱਛਾ। ਹੂੰ। ਅੱਛਾ।
ਵਰਕ ਪਰਮਿਟ ਲਿੱਤਾ, ਸਾਰੇ ਪੈਸਿਆਂ ਦਾ ਅਰੇਂਜਮੈਂਟ ਸਾਰਾ ਆਪ ਨੂੰ ਕਰਨਾ ਪਿਆ।
ਹੂੰ।
ਹੁਣ ਮਾੜੇ ਸੈੱਟ ਹੋ ਗਏ ਸੀ। ਹੁਣ ਮੈਂ ਦੋ ਤਿੰਨ ਸਾਲਾਂ ਦਾ ਮਿਹਨਤ ਲਾਉਂਦਾ ਸੀ, ਦੋ ਦੋ ਤਿੰਨ ਤਿੰਨ ਘੰਟੇ ਕੱਢ ਕੇ ਸ਼ਾਮ ਨੂੰ ਮਿਹਨਤ ਲਾਉਂਦਾ ਸੀ, ਕਿਉਂ ਸ਼ੌਂਕ ਸੀ ਛੋਟੇ ਹੁੰਦੇ ਨੂੰ ਵੀ ਆਪਾਂ ਖੇਡਣੀ ਹੈ ਕਬੱਡੀ, ਅਤੇ ਤਾਂ ਕਰਕੇ ਉਹਨੇ ਜਨੂੰਨ ਨਹੀਂ ਆਪਾਂ ਨੂੰ ਮਿਹਨਤ ਲਾਉਂਦੇ ਸੀ।
ਅੱਛਾ ਬਾਈ। ਹਾਂ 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 ਹਾਂ। ਜਦੋਂ Keepa Bhunder ਇੱਥੋਂ ਜਾਂਦਾ, ਪੂਰਾ ਸਿਖਰ ਤੋਂ ਜਾਂਦਾ ਹਨਾ, ਤੇ ਉੱਥੇ ਜਾ ਕੇ ਫਿਰ ਮਨ 'ਚ ਇਹੋ ਜਿਹੀ ਕਿਹੜੀ ਗੱਲ ਰਹਿ ਗਈ ਸੀ ਜਿਹੜੀ ਤਿੰਨ ਸਾਲ ਫੇਰ ਮਿਹਨਤ ਕਰਨ ਲੱਗ ਗਏ ਸੀਗੇ?
ਹੂੰ। ਬਸ ਬਾਈ ਬਈ ਸ਼ੌਂਕ ਹੀ ਜ਼ਿਆਦਾ ਕਬੱਡੀ ਦਾ ਜ਼ਿਆਦਾ ਜਨੂੰਨ ਸੀ ਛੋਟੇ ਹੁੰਦਿਆਂ ਨੂੰ ਖੇਡਣਾ, ਅਤੇ ਬਸ ਘਰ ਦੀਆਂ ਮਜਬੂਰੀਆਂ ਕਰਕੇ ਉੱਥੇ ਰਹਿਣਾ ਪਿਆ।
ਹੂੰ ਹੂੰ ਹੂੰ
ਫਿਰ ਮੁੜ ਕੇ ਫਿਰ ਸੀਗਾ ਅਤੇ ਮਾੜਾ ਜਿਹਾ ਸੈੱਟ ਹੋਵਾਂਗੇ ਤਾਂ ਖੇਡਾਂਗੇ, ਉਹਦੇ ਜਨੂੰਨ ਦੀ।
ਅੱਛਾ। ਕੀਪੇ ਬਾਈ, ਚਾਰ ਸਾਲ ਪਹਿਲਾਂ ਜਦੋਂ ਤੁਸੀਂ ਕਬੱਡੀ ਛੱਡੀ ਸੀ, ਉਦੋਂ ਇਕਵੰਜਾ ਹਜ਼ਾਰ, ਇਕਤਾਲੀ ਹਜ਼ਾਰ, ਇਕਤਾਲੀ ਹਜ਼ਾਰ, ਇਕੱਤੀ ਹਜ਼ਾਰ ਨਾਮ ਹੁੰਦੇ ਸੀ ਹਨਾ, ਮੋਟਰਸਾਈਕਲ ਕਿਤੇ ਨਾ ਕਿਤੇ ਹੋਣੇ।
ਹਾਂ
ਤੇ ਹੁਣ ਪੰਜਾਂ ਸਾਲਾਂ 'ਚ ਕਬੱਡੀ ਦਾ ਬਹੁਤ ਬਦਲਾਅ ਆ ਗਿਆ। ਸੋਲਾਂ 'ਚ ਮੇਰਾ ਖਿਆਲ ਤੁਸੀਂ ਕਬੱਡੀ ਤੋਂ ਪਾਸੇ ਹੁੰਦੇ ਹੋ, ਤੇ ਉਸ ਤੋਂ ਬਾਅਦ ਕਬੱਡੀ ਦੇ ਵਿੱਚ ਬਹੁਤ ਬਦਲਾਅ ਆ ਗਿਆ।
ਹਾਂ।
ਹੁਣ ਦੀ ਤੇ ਉਦੋਂ ਦੀ ਕਬੱਡੀ ਦੇ ਵਿੱਚ ਜੇ ਤੁਸੀਂ ਜਿੰਨੇ ਗੁੱਟ ਉਦੋਂ ਫੜੇ ਆ, ਜੇ ਹੁਣ ਤੱਕ ਖੇਡਦੇ ਹੁੰਦੇ ਤਾਂ ਮੇਰੇ ਖਿਆਲ 'ਚ ਲਾਈਨਾਂ ਵੱਧ ਲੱਗ ਜਾਣੀਆਂ ਸੀ ਮੋਟਰਸਾਈਕਲਾਂ ਦੀਆਂ।
ਹੁਣ ਤਾਂ ਬਾਈ ਜ਼ਿਆਦਾ ਹੀ ਆ, ਬਹੁਤ ਜ਼ਿਆਦਾ ਆ, ਦਿਨ ਰਾਤ ਦਾ ਫਰਕ ਵਾਲਾ ਕੰਮ ਹੀ ਆ।
ਹੂੰ
ਉਦੋਂ ਇਕਵੰਜਾ ਹਜ਼ਾਰ 'ਤੇ ਅਸੀਂ ਪੰਜ ਪੰਜ ਛੇ ਛੇ ਟੀਮਾਂ ਚੋਟੀ ਦੀਆਂ ਹਰਾ ਕੇ ਇਕਵੰਜਾ ਹਜ਼ਾਰ ਜਿੱਤਣਾ, ਹੁਣ ਇਕਵੰਜਾ ਹਜ਼ਾਰ ਬਾਈ ਕਿਰਾਇਆ ਦੇ ਦਿੰਦੇ ਸਾਨੂੰ।
ਸਹੀ ਗੱਲ ਆ ਬਾਈ,
ਇਹ ਹੁਣ ਸਿਸਟਮ ਆ, ਲੱਖ ਲੱਖ ਟੀਮਾਂ ਕਿਰਾਇਆ ਵੀ ਲੈਂਦੀਆਂ ਹੁਣ ਤਾਂ।
ਸਹੀ ਗੱਲ ਆ। ਹਾਂ,
ਜਿਵੇਂ ਸਾਡੀ ਉਦੋਂ ਟੀਮ ਸੀ ਤਾਂ ਹੁਣ ਤਾਂ ਲੱਖ ਡੇਢ ਲੱਖ ਵਾਲਾ ਕੰਮ ਸੀ ਹੁਣ ਤਾਂ।
ਸਹੀ ਗੱਲ ਆ। ਜਿਹੜੇ ਹਿਸਾਬ ਨਾਲ ਤੁਹਾਡੀ ਟੀਮ ਦੇ ਖਿਡਾਰੀ ਸੀ ਤੁਸੀਂ ਸਾਰੇ ਜਣੇ, ਸੀਰਾ ਘੋਨੀ ਨਾਲ ਹੁੰਦੇ ਸੀ, ਬਾਕੀ ਬਾਹਲੀ ਤਕੜੀ ਟੀਮ ਸੀਗੀ।
ਹਾਂ, ਸੀਰਾ ਸੀ, ਕੋਨੀ ਸੀ, ਪੂਰੀ ਟੋਪ ਟੀਮ ਸੀ ਸਾਡੀ। ਹਾਂ ਹਾਂ
ਕਦੇ ਚੇਤੇ ਕਰਦੇ ਹੁੰਦੇ ਹੋ ਉਸ ਜਾਫ ਲਾਈਨ ਨੂੰ, ਹੁਣ ਵੀ ਆ ਕੇ ਖੇਡੇ ਹੋ ਜਦੋਂ, ਤੇ ਉਹ ਜਾਫ ਲਾਈਨ ਦੇ ਵਿੱਚ ਖੇਡਣਾ ਤੇ ਹੁਣ ਨਵੀਂ 'ਚ ਖੇਡਣਾ?
ਹਾਂ ਬਾਈ, ਉਦੋਂ ਆਪਦੇ 'ਤੇ ਵੀ ਠੀਕ ਸੀ ਕੰਮ, ਕਿਉਂ ਮਿਹਨਤ ਕਰਦੇ ਸੀ, ਜੰਗ ਸੀ ਜ਼ਿਆਦੇ, ਜ਼ੋਰ ਮਾਰ ਸਰੀਰ ਆਟੋਮੈਟਿਕ ਹੀ ਮਾਰਦਾ ਗਾ ਜਦੋਂ ਖੇਡਦੇ ਹੋਈਏ, ਰੂਟੀਨ 'ਚ ਖੇਡਦੇ ਸੀ।
ਹਾਂ ਬਿਲਕੁਲ।
ਲੰਮਾ ਟਾਈਮ ਹੋ ਗਿਆ ਜੀ, ਦਸ ਅੱਠ ਦਸ ਸਾਲ ਖੇਡਦਿਆਂ ਨੂੰ, ਅਤੇ ਹੁਣ ਅੱਠ ਸਾਲ ਕੰਮ ਕਰਕੇ ਲੱਗੇ ਹਾਂ।
ਹਾਂ। ਹੂੰ
ਹੁਣ ਆਪਦੇ 'ਤੇ ਕੰਪੀਟੈਂਸ ਵੀ ਪਤਾ ਨਹੀਂ ਵੀ ਕਿਵੇਂ ਸਰੀਰ ਚੱਲਣਾ, ਫਰਕ ਤਾਂ ਬਹੁਤ ਪੈਂਦਾ ਗਾ।
ਹੂੰ ਬਿਲਕੁਲ ਬਾਈ, ਬਿਲਕੁਲ।
ਅਤੇ ਮਿਸ ਤਾਂ ਉਹ ਕਰਦੇ ਸੀ ਉਦੋਂ ਉਦੋਂ ਫਿਰ ਕੰਮ ਤਾਂ ਸੀ ਸਿਰਾਂ 'ਤੇ ਸੀ।
ਸਮੇਂ ਨੇ ਫਰਕ ਪਾਇਆ।
ਹਾਂ
ਅੱਛਾ, ਜਿਹੜਾ canada ਦੇ ਵਿੱਚ ਕੰਮ ਕਰਦੇ ਹੋ, ਮੈਨੂੰ ਪਤਾ ਲੱਗਾ ਫਰੇਮਿੰਗ ਫਰੇਮਿੰਗ ਦਾ ਕੰਮ ਕਰਦੇ ਹੋ ਤੁਸੀਂ, ਭਾਰਾ, ਹਾਂ ਕੰਸਟਰਕਸ਼ਨ ਦੇ ਵਿੱਚ ਭਾਰਾ ਕੰਮ ਆ ਹਨਾ।
ਹਾਂ, ਕੰਟਰੈਕਸ਼ਨ ਦਾ, ਫਰੇਮਿੰਗ ਦਾ। ਹਾਂ, ਬਹੁਤ ਭਾਰਾ।
ਤੇ ਤੁਸੀਂ ਆਪ ਪਹਿਲਾਂ ਹੀ ਚੁਣ ਲਿਆ ਸੀ ਇਹ ਕੰਮ ਜਾਂ ਮਜਬੂਰੀ ਬਸ ਸ਼ੁਰੂ ਕਰ ਲਿਆ ਸੀਗਾ?
ਬਸ ਬਾਈ, ਇੱਕ ਤਾਂ ਇੰਗਲਿਸ਼ ਪੜ੍ਹੇ ਵੀ ਐਸੇ ਵੈਸੇ ਇੰਗਲਿਸ਼ ਨਹੀਂ ਆਉਂਦੀ ਸੀ, ਕੰਟਰੈਕਸ਼ਨ 'ਤੇ ਹੀ ਕਰਨਾ ਪੈਂਦਾ।
ਹੂੰ
ਅਤੇ ਇਹ ਚੁਣਨ ਦਾ ਵੀ ਸ ਵੀ ਐਲ ਐਮ I ਜਾਂ ਕੋਈ ਵਰਕ ਪਰਮਿਟ ਲੈਣਾ ਸੀ, ਉਹ ਸਾਨੂੰ ਇਹ ਕੰਮ ਸਿੱਖਣੀ ਪੈਣਾ ਸੀ, ਜਾਂ ਟਰੱਕਿੰਗ 'ਚ ਜਾਂ ਟਰੱਕਾਂ 'ਚ ਜਾਂ ਇਹਦੇ 'ਚ।
ਅੱਛਾ ਅੱਛਾ।
ਸਾਨੂੰ ਇਹਦੇ 'ਚ ਠੀਕ ਲੱਗਿਆ ਕਿ ਆਪਾਂ ਖੇਡਣ ਦਾ ਵੀ ਸੀਗਾ ਵੀ ਖੇਡ ਵੀ ਸਕਦੇ ਹਾਂ, ਟਰੱਕ ਵਾਲੇ 'ਚ ਖੇਡਣ ਵਾਲਾ ਨਹੀਂ ਰਹਿੰਦਾ ਬਾਅਦ 'ਚ ਬੰਦਾ, ਇਹ 'ਚ ਮਿਹਨਤ।
ਹੂੰ ਜਦੋਂ ਕੀਪਾ ਉੱਥੇ ਫਰੇਮਿੰਗ ਕਰਦਾ ਹੁੰਦਾ ਸੀ, ਕੰਮਾਂ ਦੇ ਵਿੱਚ ਹੁੰਦਾ ਸੀ, ਉਦੋਂ ਇੱਧਰ ਵਾਲੀ ਕਬੱਡੀ ਤੇ ਧਿਆਨ ਰੱਖਦੇ ਸੀ ਜੋ ਚੱਲੀ ਜਾਂਦੀ ਆ, ਦੇਖਦੇ ਹੁੰਦੇ?
ਨਹੀਂ ਬਾਈ, ਉਦੋਂ ਤਿੰਨ ਚਾਰ ਸਾਲ ਤਾਂ ਧਿਆਨ ਤਿਆਗ ਹੀ ਦਿੱਤੀ ਸੀ ਕਰਾਂ ਤਾਂ, ਕੰਮ ਹੀ ਐਵੇਂ ਦਾ ਹੋ ਗਿਆ ਸੀ।
ਅੱਛਾ।
ਹੁਣ ਉਦੋਂ ਸੈੱਟ ਹੋਏ, ਫੇਰ ਮਾੜਾ ਜਿਹਾ ਹੋਇਆ ਵੀ ਆਪਾਂ ਖੇਡੀਏ।
ਹਾਂ। ਹੁਣ ਫਿਰ ਕਿਹੜੇ ਜਾਫੀਆਂ ਤੋਂ ਜਾਂ ਰੇਡਰਾਂ ਤੋਂ ਪ੍ਰਭਾਵਿਤ ਸੀਗੇ ਜਿਹੜੇ ਹੁਣ ਦੀ ਕਬੱਡੀ ਦੇ ਆ, ਤੁਹਾਨੂੰ ਉੱਥੇ ਬੈਠਿਆਂ ਨੂੰ ਲੱਗਦਾ ਹੁੰਦਾ ਸੀ ਵੀ ਯਾਰ ਆਹ ਉਦੋਂ ਇੰਨੇ ਸਾਲਾਂ ਬਾਅਦ ਆਹ ਬੜੇ ਵਧੀਆ ਖਿਡਾਰੀ ਹੁਣ ਚੇਂਜ ਹੋ ਗਏ?
ਨਹੀਂ ਬਾਈ, ਆਪਦੇ 'ਤੇ ਹੀ ਜ਼ਿਆਦਾ ਕੰਫੀਡੈਂਸ ਸੀ ਵੀ ਆਪਾਂ ਵੀ ਖੇਡ ਲਾਂਗੇ, ਵੀ ਸੈੱਟ ਆਗਾ ਕੰਮ।
ਹੂੰ ਹੂੰ
ਅਤੇ ਪਹਿਲਾਂ ਵਾਲਿਆਂ ਤੋਂ ਮੈਨੂੰ ਤਾਂ ਪਹਿਲਾਂ ਵਾਲੇ ਸੋਹਣੇ ਲੱਗਦੇ ਸੀ।
ਅੱਛਾ।
ਹਾਂ
ਭੂੰਦੜ ਵਾਲਾ ਕੀਪਾ ਨਾ ਜਦੋਂ ਜੱਫਾ ਲਾਉਂਦਾ ਹੁੰਦਾ ਸੀ, ਗੁੱਟ ਫੜ ਕੇ ਜੱਫਾ ਲਾਉਣ ਤੋਂ ਬਾਅਦ ਜਾਂ ਖੁੱਚ ਪੱਟ ਕੇ, ਉਸ ਤੋਂ ਬਾਅਦ ਦਰਸ਼ਕਾਂ ਜਿਹੜੇ ਖਿਡਾਰੀ ਨੂੰ ਫੜਦਾ ਸੀ ਉਹਦੀ ਬਜਾਏ ਦਰਸ਼ਕਾਂ ਵੱਲ ਮੂੰਹ ਕਰਕੇ ਥਾਪੀ ਮਾਰਦਾ ਹੁੰਦਾ ਸੀ, ਉਂਗਲ ਖੜੀ ਕਰਕੇ, ਹਨਾ।
ਹਾਂ
ਤੇ ਆਮ ਕਰਕੇ ਨਹੀਂ ਮੂਹਰੇ ਹੋ ਹੋ ਨੱਚਦਾ ਹੁੰਦਾ ਬੰਦਾ ਰੇਡਰ ਦੇ।
ਹਾਂ।
ਤੁਸੀਂ ਕਦੇ ਰੇਡਰ ਦੇ ਮੂਹਰੇ ਨਹੀਂ ਉਵੇਂ ਨੱਚੇ?
ਨਹੀਂ ਬਾਈ, ਬਸ ਆਪਾਂ ਤਾਂ ਲੋਕਾਂ ਦੇ ਇੰਟਰਸਟ ਵਧਾਉਣਾ ਸੀ। ਉਹ ਵੀ ਕੋਈ ਤੇ ਵੱਡਾ ਮੈਚ ਹੁੰਦਾ, ਇੱਕ ਵੱਡਾ ਮੈਚ ਹੋਵੇ ਉਦੋਂ ਥੋੜ੍ਹੇ ਜਿਹੇ ਲੋਕਾਂ ਦੀ ਜਨੂੰਨ ਦਾ ਹੋ ਜਾਂਦਾ ਵੀ ਠੀਕ ਆ ਮੈਚ ਚੱਲਦਾ ਵੀ ਹੈਗਾ, ਉਹਦੇ ਲਈ ਮਾਰਦੇ ਸੀ।
ਹਾਂ। ਹੂੰ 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 ਹੂੰ
ਹੋਰ ਕੋਈ ਆਪਣਾ ਕੋਈ ਇਹਦੇ ਨਾਲ ਕੋਈ ਦੁਸ਼ਮਣੀ ਨਹੀਂ ਹੁੰਦੀ ਸੀ ਰੇਡਰ ਨਾਲ ਕੋਈ ਵੀ ਹੁੰਦਾ ਕਿਵੇਂ।
ਹੂੰ
ਚੱਲ ਜਦੋਂ ਵਧੀਆ ਮੈਚ ਵਧੀਆ ਜੱਫਾ ਲੱਗਦਾ ਤਾਂ ਲੋਕਾਂ ਦਾ ਇੰਟਰਸਟ ਲਈ ਮਾਰਦੇ ਸੀ ਉਹ ਤਾਂ।
ਕਦੇ ਵੀ ਨਹੀਂ ਸੀ ਮਨ ਚ ਆਉਂਦਾ ਵੀ ਅੱਜ ਐਡਾ ਵੱਡਾ ਰੇਡਰ ਢਾਇਆ ਗਾ, ਅੱਜ ਮੂਹਰੇ ਹੀ ਮਾਰ ਲਈਏ ਥਾਪੀ ਇਹਦੇ?
ਨਹੀਂ, ਉਹ ਰੇਡਰ 'ਤੇ ਨਹੀਂ ਆਪਾਂ ਨੂੰ ਕੋਈ, ਰੇਡਰ ਨਾਲ ਤਾਂ ਆਪਣਾ ਚਲੋ ਉਹਨੇ ਆਪਦਾ ਜ਼ੋਰ ਲਾਉਣਾ, ਆਪਾਂ ਲਾਉਣਾ।
ਹੂੰ।
ਉਹ ਲੋਕਾਂ ਦੇ ਇੰਟਰਸਟ ਲਈ ਕਿ ਲੋਕਾਂ ਦੀ ਮਾੜੀ ਮੋਟੀ ਚੀਕ ਵੱਜ ਜਾਂਦੀ ਹੈ ਇੰਨੇ ਨਾਲ।
ਕੀਪੇ ਬਾਈ ਕਹਿੰਦੇ ਕਹਾਉਂਦਿਆਂ ਦਾ ਗੁੱਟ ਫੜ ਕੇ ਖੜ ਜਾਂਦੇ ਹੋ, ਕੀ ਹੈ ਹੱਥਾਂ ਦੇ ਵਿੱਚ, ਇੰਨੀ ਮਿਹਨਤ ਕਿਵੇਂ ਕੀਤੀ ਆ?
ਬਸ ਬਾਈ ਕੁਦਰਤੀ ਕੁਛ ਗੋਡ ਗਿਫਟ ਆ ਅਤੇ ਕੁਛ ਆਪਦੀ ਮ- ਮਿਹਨਤ ਆ ਜਿਹੜੀ ਚੱਲੀ ਜਾਂਦੀ ਆ ਬਈ।
ਹੂੰ। ਅੱਛਾ।
ਛੋਟੇ ਹੁੰਦੇ ਤੋਂ ਵਧੀਆ ਕਰਦੇ ਸੀ, ਖੇਤ ਕਹੀ ਦਾ ਕੰਮ ਕਰਨਾ, ਲਾਸ਼ ਚੜ੍ਹਨੀ, ਡੰਡ ਲਾਉਣੇ, ਕੁਛ ਬਾਹਾਂ 'ਚ ਜਾਨ ਗੋਡ ਗਿਫਟ ਵੀ ਆ।
ਹੂੰ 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 ਇਹਦਾ ਇਹਦਾ ਗੁੱਟ ਫੜਨ ਦਾ ਕੋਈ ਨਾਲ ਸਰੀਰ ਦਾ ਬੈਲੈਂਸ ਵੀ ਓਨਾ ਰੱਖਣਾ ਪੈਂਦਾ, ਜੇ ਰੇਡਰ ਪਿੱਛੇ ਹਟਦਾ ਨਾਲ ਹਟਦੇ ਹੋ, ਇਹ ਵੀ ਮਨ 'ਚ ਗੱਲਾਂ ਤੇ ਪੈਰਾਂ ਦੀ।
ਹਾਂ, ਨਾਲ ਪੈਰਾਂ ਦਾ ਰੱਖਣਾ ਪੈਂਦਾ ਅਤੇ ਆਪਾਂ ਡਿੱਗ ਗਏ ਵੀ ਗਿਆ ਕਿ ਉਹ ਡਿੱਗਣ ਤੋਂ ਵੀ ਰੇਡਰ ਨੇ ਵੀ ਸਿੱਟਣਾ ਆਪਾਂ ਨੂੰ, ਧੱਕਾ ਦੇਣਾ ਜਾਂ ਲੱਤ ਖਿੱਚਣੀ ਜਾਂ ਕੈਂਚੀ, ਉਹ ਬੈਲੈਂਸ ਸਾਰੇ ਸਰੀਰ ਦੀ ਰੱਖਣਾ ਪੈਂਦਾ।
ਹਾਂ ਹਾਂ, ਸਭ ਤੋਂ ਵੱਡੀ ਗੱਲ ਹੈ ਬੈਲੈਂਸ, ਜੇ ਰੇਡਰ ਖਿੱਚਦਾ ਤਾਂ ਖਿੱਚੇ ਜਾਣਾ, ਜੇ ਧੱਕਦਾ ਧੱਕੇ।
ਹਾਂ ਬੈਲੈਂਸ, ਹਾਂ ਜ਼ੋਰ ਵਾਲਾ ਰੇਡਰ ਹੁੰਦਾ ਉਹਨੇ ਧੱਕਾ ਵੀ ਮਾਰਦਾ ਕਿ ਇਹਦੇ ਪੈਰ ਕੱਢੀ ਜਦੋਂ ਡਿੱਗ ਪਿਆ ਫਿਰ ਤਾਂ ਸੁੱਟ ਹੀ ਗਿਆ ਨਾ।
ਹੂੰ ਫਿਰ ਗੁੱਟ ਵਾਲਾ ਤਾਂ ਪਿੱਛੇ ਆ ਗਿਆ, ਸਿਰ ਵੱਲੀ ਤਾਂ ਨਿਕਲ ਜੂਗਾ।
ਹਾਂ, ਉਹ ਸਾਰੇ ਪੱਟਾਂ ਦਾ ਵੀ ਸਾਰਾ ਬੈਲੈਂਸ ਬੈਂਡ ਹੋ ਕੇ ਰਹਿਣਾ ਵੀ ਜ਼ੋਰ ਨਾ ਪਵੇ।
ਹੂੰ। ਭੂੰਦੜ ਵਾਲੇ ਕੀਪੇ ਨੇ ਕਹਿੰਦੇ ਕਬੱਡੀ ਦੇ ਦੋਨੇ ਦੁੱਲੇ ਗੁੱਟ ਤੋਂ ਫੜ ਕੇ ਮਨਾਏ ਹੋਏ ਆ।
ਹਾਂ,
ਕਿਹੜੇ ਦੁੱਲੇ ਨੂੰ ਫੜ ਕੇ ਜ਼ਿਆਦਾ ਖੁਸ਼ੀ ਮਿਲੀ ਸੀ? ਦੁੱਲਾ ਸੁਰਖਪੁਰੀਆ ਵੀ ਫੜਿਆ, ਦੁੱਲਾ ਬੱਗੇ ਪਿੰਡ ਵਾਲਾ ਵੀ ਫੜਿਆ।
ਦੋਨਾਂ ਨੂੰ ਦੋਨੇ ਟੌਪ ਸੀ ਬਈ। ਥੋੜ੍ਹਾ ਜਦੋਂ ਘੜੂਏ ਫੜਿਆ ਸੀ ਸੁਰਖਪੁਰੀਏ ਨੂੰ, ਉਹ ਕੱਪ ਵਾਲਾ ਮੈਚ ਸੀ, ਵੱਡਾ ਮੈਚ ਸੀ, ਉਦੋਂ ਵੀ ਬਹੁਤ ਵਧੀਆ ਲੱਗਿਆ।
ਹਾਂ। ਅੱਛਾ।
ਬੈਸਟ ਸੀ ਮੈਂ ਘੜੂਏ ਕੱਪ 'ਤੇ, ਪੱਤੋ ਹੀਰਾ 'ਚ ਖੇਡਦਾ ਸੀ ਮੈਂ ਅਤੇ ਹਾਂ ਉਹ ਮੀਰੀ ਪੀਰੀ 'ਚ ਖੇਡਦੇ ਸੀ।
ਹਾਂ, ਉਸ ਕੱਪ ਤੇ ਤੁਸੀਂ ਬੈਸਟ ਸੀਗੇ। ਅੱਛਾ। ਹੂੰ।
ਦੋ ਹਜ਼ਾਰ ਤੇਰ੍ਹਾਂ ਤੇਰ੍ਹਾਂ ਦੀ ਗੱਲ ਆ, ਤੇਰ੍ਹਾਂ ਚੌਦਾਂ।
ਕਿਹੋ ਜਿਹਾ ਰਿਸਪੌਂਸ ਸੀ ਜਦੋਂ ਤੁਸੀਂ ਕੋਚ ਦਾ ਜਾਂ ਟੀਮ ਦਾ ਜਦੋਂ ਦਾ?
ਬਹੁਤ ਸਾਰਿਆਂ ਦੀ ਬਹੁਤ ਰਿਸਪੌਂਸ ਵਧੀਆ ਸੀ, ਦਰਸ਼ਕਾਂ ਨੇ ਵੀ ਬਹੁਤ ਬਾਹਰ ਆ ਕੇ ਮੈਨੂੰ ਸ਼ਾਬਾਸ਼ ਮਿਲੀ।
ਉਦੋਂ ਤੁਹਾਡੀ ਬੜੀ ਬੱਲੇ ਬੱਲੇ ਹੋਈ ਸੀਗੀ, ਬਹੁਤ ਬੱਲੇ ਬੱਲੇ ਹੋਈ ਸੀ ਤੁਹਾਡੀ ਵੀ ਗੁੱਟ ਤੋਂ ਫੜਿਆ ਮੁੰਡੇ ਨੇ।
ਹਾਂ ਹਾਂ ਬਹੁਤ। ਹਾਂ, ਜਾਨ ਵੀ ਬਹੁਤ ਸੀ
ਤੇ ਜਦੋਂ ਦੁੱਲਾ ਬੱਗਿਆਂ ਵਾਲਾ ਫੜਦੇ ਹੋ ਉਦੋਂ, ਇਹ canada 'ਚ ਫੜਦੇ ਹੋ ਤੁਸੀਂ ਮੇਰਾ ਖਿਆਲ ਟੋਰਾਂਟੋ ਦੇ ਵਿੱਚ, ਇਹ ਕਿਵੇਂ ਹੋਇਆ ਸੀ, ਕਿਵੇਂ ਸੀ ਥੋੜ੍ਹਾ ਜਿਹਾ ਦੱਸੋ।
ਇਹ canada 'ਚ, ਟੋਰਾਂਟੋ। ਹਾਂ,
ਜਦੋਂ ਦੁੱਲਾ ਰੇਡ ਪਾਉਣ ਆਇਆ ਪਹਿਲਾਂ ਹੀ ਮਨ 'ਚ ਸੀਗਾ ਵੀ ਅੱਜ ਫੜ ਲੈਣਾ?
ਵਾਹ ਮੈਂ ਲਗਾ ਮਾਰਨਾ ਹੁੰਦਾ ਗੁੱਟ ਵਾਲਾ ਬਈ, ਵੱਜ ਗਿਆ ਠੀਕ ਆ, ਉਹ ਵੱਜ ਜਾਂਦਾ ਕਈ ਵਾਰੀ।
ਹਾਂ। ਬਾਅਦ 'ਚ ਨਹੀਂ ਦੁੱਲੇ ਨੇ ਕਿਹਾ ਵੀ ਯਾਰ ਤੂੰ ਤਾਂ ਗੁੱਟ ਹੀ ਫੜ ਗਿਆ?
ਨਹੀਂ, ਉਹ ਵੀ ਰੇਡਰ ਸੋਹਣਾ ਕਈ ਵਾਰੀ ਹੋ ਜਾਂਦਾ, ਫੜਿਆ ਜਾਂਦਾ।
ਹੂੰ।
ਨਹੀਂ ਉਹ ਨਹੀਂ,
ਅੱਛਾ ਬਾਈ, ਤੁਸੀਂ ਕਿਹੜੇ ਸਨਮਾਨ ਨੂੰ ਸਭ ਤੋਂ ਵਧੀਆ ਮੰਨਦੇ ਹੋ? ਤੁਸੀਂ ਟਰੈਕਟਰ ਵੀ ਜਿੱਤਿਆ, ਬੁਲਟ ਵੀ ਜਿੱਤੇ ਆ, ਮੋਟਰਸਾਈਕਲ ਜਿੱਤੇ ਆਗੇ, ਤੇ ਘੋੜੀਆਂ ਵੀ, ਮੇਰਾ ਖਿਆਲ ਘੋੜੀ ਵੀ ਜਿੱਤੀ ਆ ਹਨਾ, ਘੋੜੇ ਜਿੱਤੇ ਆਗੇ।
ਹਾਂ ਹਾਂ, ਘੋੜੇ ਬੈਨੜੇ ਤੋਂ ਜਿੱਤਿਆ। ਹਾਂ ਬੈਨੜੇ।
ਤੁਸੀਂ ਕਿਹੜੇ ਸਨਮਾਨ ਦੀ ਜ਼ਿਆਦਾ ਖੁਸ਼ੀ ਹੋਈ ਆ ਕੀਪੇ ਨੂੰ ਜਦੋਂ ਘਰੇ ਆਇਆ?
ਊਂ ਤਾਂ ਬਈ ਸਾਰਿਆਂ ਦੀ ਹੁੰਦੀ ਆ, ਜਦੋਂ ਨਵਾਂ ਨਵਾਂ ਪਹਿਲਾਂ ਜਿੱਤਣ ਲੱਗੇ, ਟੀ ਵੀ ਜਿੱਤਦੇ, ਉਹਦਾ ਵੀ ਚਾਅ ਚੜ੍ਹਦਾ ਸੀ।
ਹਾਂ ਹਾਂ।
ਪਰ ਜਿਹੜਾ ਚੜੈਕ ਅਸੀਂ ਟਰੈਕਟਰ ਜਿੱਤਿਆ ਉਹ ਵੱਡਾ ਅਤੇ ਵਧੀਆ ਲੱਗਿਆ।
ਅੱਛਾ,
ਟੀਮਾਂ ਵੀ ਬਹੁਤ ਸੀ ਉਦੋਂ ਇੱਥੇ।
ਕਿਹੜੀਆਂ ਕਿਹੜੀਆਂ ਟੀਮਾਂ ਨਾਲ ਮੈਚ ਫਸਿਆ ਸੀ?
ਟੀਮਾਂ ਸਾਡੀਆਂ ਸਾਰਿਆਂ ਨੇ, ਲੰਡਿਆਂ ਨਾਲ ਵੀ ਮੈਚ ਸਾਡਾ ਪਿਆ ਇੱਥੇ।
ਤਾਰ ਹੋਣਾ ਨਾ।
ਹਾਂ, ਅਤੇ ਸੈਮੀਫਾਈਨਲ ਕੌਂਕਿਆਂ ਨਾਲ ਮੈਚ ਵਧੀਆ ਪਿਆ।
ਹੂੰ।
ਕੌਂਕਿਆਂ ਦੀ ਟੀਮ ਉਦੋਂ ਪੂਰੀ ਤਕੜੀ ਹੁੰਦੀ ਸੀ, ਮੋਟੇ ਵਰਗੇ, ਆਪਣੇ ਵਰਗੇ।
ਹਮਨੇ ਹੁਣੀ, ਹਾਂ।
ਹਾਂ, ਇਹਨਾਂ ਨਾਲ ਸਿਕੰਦਰ ਮਾੜੀ ਵਾਲਾ ਖੇਡਦਾ ਸੀ ਉਦੋਂ, ਵਧੀਆ ਰੇਡਰ ਸੀ।
ਅੱਛਾ।
ਸੇਰਾ ਰਾਊ ਵਾਲੀਆ ਹੁੰਦਾ ਸੀ। ਇਹਨਾਂ ਨਾਲ ਵੀ ਵਧੀਆ ਲੱਗਿਆ। ਅਤੇ ਫਾਈਨਲ ਮੈਚ ਸਾਡਾ ਕਲਸੀਆਂ ਨਾਲ, ਨੰਨੀ ਖੇਡਦਾ ਸੀ ਉਹਨਾਂ 'ਚ, ਗੋਪਾਲਪੁਰੀਆ।
ਅੱਛਾ, ਗੋਪਾਲਪੁਰੀਆ। ਹਾਂ,
ਨੰਨੀ ਸੀ, ਨਾੜ ਚੌੜ ਸੀ। ਇਹਨਾਂ ਨਾਲ ਮੈਚ ਬਹੁਤ ਵਧੀਆ ਲੱਗਿਆ।
ਤੁਸੀਂ ਕਿਹਨੂੰ ਜ਼ਿਆਦਾ ਫੜਦੇ ਹੋ ਉਸ ਮੈਚ 'ਚ, ਨਾੜ ਝੋੜ ਨੂੰ ਜਾਂ ਨੰਨੀ ਨੂੰ?
ਦੋਨਾਂ ਨੂੰ ਦੋ ਦੋ ਜੱਫੇ ਹੁੰਦੇ ਆ ਮੇਰੇ, ਦੋ ਹੀ ਨੰਨੀ ਨੂੰ ਹੁੰਦੇ ਆ, ਦੋ ਨਾੜ ਚੌੜ ਨੂੰ, ਚਾਰ ਜੱਫੇ ਲਾ ਕੇ ਮੈਂ ਬੈਸਟ ਨਿਕਲਦਾ।
ਅੱਛਾ, ਬਹੁਤ ਵੱਡਾ ਥੰਮ ਸੀ ਨੰਨੀ ਕਬੱਡੀ ਦਾ ਹਨਾ ਉਸ ਵਕਤ ਜਦੋਂ ਟੌਪ ਤੇ ਖੇਡਦਾ ਸੀਗਾ, ਉਹਨੂੰ ਫੜਨਾ ਵੀ ਬੜੀ ਵੱਡੀ ਗੱਲ ਸੀ।
ਹਾਂ, ਪੂਰੀ ਪੂਰਾ ਪੂਰਾ ਪੂਰਾ। ਹਾਂ ਹਾਂ, ਸੋਲਾਂ 'ਚ ਉਦੋਂ ਪੂਰਾ ਪੀਕ 'ਤੇ ਸੀ ਨੰਨੀ।
ਮਾਰਿਆ ਸੀ ਗੁੱਟ ਵਾਲਾ ਲਗਾ ਜਾਂ ਦੂਸਰਾ ਕੋਈ ਦਾ ਲਾਇਆ ਸੀ?
ਗੁੱਟ ਵਾਲਾ ਪਹਿਲਾਂ ਡੈਡ ਵਾਲੀ ਰੈਡੀ।
ਅੱਛਾ, ਨੰਨੀ ਗੁੱਟ ਤੋਂ ਫੜਤਾ।
ਹਾਂ, ਜਿਹੜਾ ਮੇਰਾ ਨੰਨੀ ਨਾਲ ਜੱਫਾ ਹੈਗਾ ਪਾਇਆ ਹੋਇਆ ਹੁਣ ਵੀ YouTube 'ਤੇ, ਉਹ ਚੜੈਕ ਵਾਲੀ ਹੈ।
ਹੂੰ ਹੂੰ। ਬਹੁਤ ਚੱਲਿਆ ਤੁਹਾਡਾ।
ਹਾਂ
ਬਈ ਮੈਨੂੰ ਪਤਾ ਲੱਗਿਆ ਸੀ ਕਹਿੰਦੇ ਕੀਪੇ ਨੂੰ ਬੁਲਟ ਦਾ ਬੜਾ ਚਾਅ ਹੁੰਦਾ ਸੀਗਾ, ਬੁਲਟ ਦਾ ਸਨਮਾਨ ਮਿਲਿਆ ਜਾਂ ਜਿੱਤੇ ਜਦੋਂ ਤੁਸੀਂ, ਉਦੋਂ ਵੀ ਬੱਲੇ ਬੱਲੇ ਕਰਵਾਈ।
ਹਾਂ, ਬੁਲਟ ਦਾ ਪਹਿਲਾਂ ਸਾਨੂੰ ਦੋ ਹਜ਼ਾਰ ਤੇਰ੍ਹਾਂ 'ਚ ਬਾਰ੍ਹਾਂ 'ਚ ਜਦੋਂ ਪੱਤੋ 'ਚ ਖੇਡਿਆ, ਉਦੋਂ ਇਹਨਾਂ ਨੇ ਬੁਲਟ ਦਿੱਤਾ ਸੀ, ਮੇਜਰ ਭਲੂਰ ਨੇ ਅਤੇ ਲੱਭੀ ਨੰਗਲ ਨੇ, ਗੁਰਦੀਪ ਨੰਗਲ ਨੇ, ਲੰਡੇ ਕੇ।
ਅੱਛਾ। ਹੂੰ ਹੂੰ। ਅੱਛਾ। ਹੂੰ
ਅਤੇ ਉਦੋਂ ਬਾਅਦ ਜਿੱਤੇ ਵੀ ਆ ਬੁਲਟ, ਬਰੀ ਵਾਲੇ ਤੋਂ ਜਿੱਤਿਆ, ਮਹਿਲਾ ਚੋਂ ਕਮਾਲਪੁਰੇ ਤੋਂ।
ਹੂੰ ਹੂੰ ਹੂੰ। ਅੱਛਾ, ਕਮਾਲਪੁਰੇ ਤੋਂ ਤੁਸੀਂ ਬੈਸਟ ਰਹੇ ਸੀ।
ਹਾਂ, ਸੀਰਾ ਨਿਕਲਿਆ ਸੀ। ਹਾਂ, ਮੇਰੇ ਅਸੀਂ ਇਕੱਠੇ ਖੇਡਦੇ।
ਹਾਂ, ਦੋਨੇ ਜਾਣੇ ਤੁਸੀਂ ਬੈਸਟ ਸੀਗੇ।
ਹਾਂ
ਸ਼ੀਰੇ ਨਾਲ ਜਦੋਂ ਖੇਡਦੇ ਰਹੇ ਹੋ ਬਾਈ, ਉਦੋਂ ਕਿੰਨਾ ਕੁ ਹੁੰਦਾ ਸੀ ਮਨ 'ਚ ਵੀ ਅੱਜ ਤਾਂ ਸੀਰਾ ਨਾਲ ਆ, ਸੀਰੇ ਨੂੰ ਇਹ ਹੁੰਦਾ ਸੀ ਕੀਪਾ ਨਾਲ ਆ, ਕਿਉਂਕਿ ਦੋਨਾਂ ਨੇ ਆਪਣੇ ਆਪਣੇ ਦਾ ਪੂਰੇ ਚੋਟੀ ਦੇ ਮਾਰਨੇ ਹੁੰਦੇ ਸੀ।
ਹਾਂ,
ਕਿਵੇਂ ਬਣਦੀ ਹੁੰਦੀ ਸੀ ਟੀਮ ਜਦੋਂ ਤੁਰਦੇ ਸੀਗੇ ਵੀ ਯਾਰ ਹਾਂ ਮੈਚ, ਮੂਹਰਲੀਆਂ ਟੀਮਾਂ ਨੂੰ ਕਿਵੇਂ ਦੇਖਦੇ ਹੁੰਦੇ ਸੀਗੇ?
ਉਦੋਂ ਬਾਈ ਇੱਕ, ਹਾਂ, ਉਦੋਂ ਵਧੀਆ ਬਣਦਾ ਸੀ ਇੱਕ ਦੂਜੇ 'ਤੇ ਕੰਪੀਟੀਸ਼ਨ ਵੀ ਵੀ ਮੈਨੂੰ ਸੀਰੇ 'ਤੇ ਹੁੰਦਾ ਸੀ ਵੀ ਇਹ ਜੱਫੇ ਲਾਊ, ਉਹਨੂੰ ਮੇਰੇ 'ਤੇ ਹੁੰਦਾ ਸੀ ਕਿ ਇਹਨੇ ਦੋ ਜੱਫੇ ਲਾਉਣੇ ਹੀ ਲਾਉਣੇ ਆ, ਮੈਂ ਆਪਦੀ ਦੇਖਾਂ।
ਹੂੰ। ਅੱਛਾ। ਹੂੰ।
ਸਾਨੂੰ ਐਂ ਹੀ ਹੁੰਦਾ ਸੀ।
ਕਿਤੇ ਇਹ ਤਾਂ ਨਹੀਂ ਹੋਇਆ ਵੀ ਪਿੱਥੋਂ ਵਾਲੇ ਨੇ ਕਿਹਾ ਹੋਵੇ ਵੀ ਯਾਰ ਕੀਪੇ ਤੂੰ ਭਜਾਤਾ ਰੇਡਰ, ਭਜਾਉਣ ਵਾਲਾ ਨਹੀਂ ਸੀ ਤੇਰੇ?
ਨਹੀਂ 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 ਨਹੀਂ, ਕਿਤੇ ਹੋਈ ਨਹੀਂ। ਉਹ ਤਾਂ ਅਸੀਂ ਟੂਰਨਾਮੈਂਟ ਲਗਭਗ ਅੱਸੀ ਨੱਬੇ ਪਰਸੈਂਟ ਜਿੱਤ ਜਾਂਦੇ ਸੀ। ਬਾਕੀ ਸਾਡੇ ਏਰੀਏ ਦੇ ਪਹਿਲਾਂ ਸੀਨੀਅਰ ਪਲੇਅਰ ਸੀ, ਤਾਂ ਹੌਸਲਾ ਵੀ ਹੁੰਦਾ ਨਵੇਂ ਪਲੇਅਰ ਨੂੰ।
ਬਿਲਕੁਲ, ਉਹਨਾਂ ਦੇ ਨਾਲ ਖੇਡਣਾ।
ਹਾਂ ਹੂੰ
ਕੀਪੇ ਬਾਈ, ਜਦੋਂ ਹੁਣ ਤੁਸੀਂ ਆਏ ਹੋ ਨਾ, ਤੁਸੀਂ ਪਿੰਡ ਦੀ ਟੀਮ 'ਚ ਹੀ ਫੇਰ ਖੇਡੇ, ਤੁਹਾਨੂੰ ਇਹ ਨਹੀਂ ਸੀ ਲੱਗਦਾ ਵੀ ਹੁਣ ਤਾਂ ਮੁੱਲ ਬਹੁਤ ਪੈ ਜਾਣਾਗਾ, ਕਿਉਂਕਿ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਬਾਹਰੋਂ ਖੇਡਣ ਵਾਲੇ ਖਿਡਾਰੀ ਨੂੰ ਦਿੱਤਾ ਜਾਂਦਾ?
ਹਾਂ,
ਕੀਪੇ ਨੇ ਪਿੰਡ ਦੀ ਟੀਮ ਕਿਵੇਂ ਚੁਣੀ?
ਨਹੀਂ ਬਾਈ, ਐਵੇਂ ਹੀ ਆ ਕਿ ਆਪ ਨੂੰ ਵੀ ਹੈਗਾ ਵੀ ਪਿੰਡ ਦੀ ਟੀਮ ਚੱਲਦੀ ਰਹੇ, ਉਹਦੇ ਨਾਲ ਨਾ ਤਾਂ ਸਾਡਾ ਨਾਂ ਚੱਲੀ ਜਾਣਾ, ਨਾਲੇ ਪਿੰਡ ਦੀ ਟੀਮ ਆਪ ਨੂੰ ਵੀ ਸੋਹਣਾ ਲੱਗਦਾ ਕਿ ਪਲੇਅਰ ਉੱਠਣਾ।
ਹੂੰ। ਬਿਲਕੁਲ।
ਇਹਦੇ ਲਈ ਜਾ ਕੇ ਮੈਂ ਪਿੰਡ ਦੀ ਟੀਮ 'ਚ ਖੇਡਣ ਲੱਗ ਗਏ ਸੀ।
ਅੱਛਾ ਬਾਈ।
ਹਾਂ, ਪਿੰਡ ਦੀ ਟੀਮ ਨਾਲ ਲੈ ਕੇ ਜਾਣਾ, ਅਤੇ ਇਹੀ ਕਾਰਨ ਆ ਕਿ ਪਿੰਡ ਦੀ ਟੀਮ ਨਾਲ ਚੱਲੀ ਜਾਵੇ।
ਹੂੰ ਹੂੰ ਹੂੰ।
ਹੁਣ ਵੀ ਮੁੰਡਿਆਂ ਨੂੰ ਆਖਿਆ ਵੀ ਲਾਓ ਮਿਹਨਤ, ਵੀ ਵਧੀਆ ਖੇਡੋ, ਚਲੋ ਗਾਹਾਂ ਖੇਡ ਲਾਂਗੇ।
ਹੂੰ। ਅੱਛਾ, ਫੇਰ ਖੇਡਿਆ ਕਰੋਗੇ ਹੁਣ?
ਹਾਂ ਹਾਂ, ਖੇਡ ਲਿਆ ਕਰਾਂਗੇ ਬਾਈ।
ਅੱਛਾ, canada ਤੁਸੀਂ ਕਿਹਾ ਜਦੋਂ ਕੰਮ ਦੇ ਵਿੱਚੋਂ ਮਿਹਨਤ ਸ਼ੁਰੂ ਕਰਤੀ ਸੀ, canada ਵਾਲੀ ਮਿਹਨਤ ਫਿਰ ਕੀ ਕੀ ਕਿੰਨੀ ਕੁ ਕਰਦੇ ਹੁੰਦੇ ਸੀ, ਕਿਵੇਂ ਟਾਈਮ ਕੱਢਦੇ ਸੀ ਕੰਮ ਚੋਂ, ਕਿਉਂਕਿ ਉੱਥੋਂ ਦਾ ਕੰਮ ਵੀ ਭਾਰਾ, ਤੁਹਾਡਾ ਸਮਾਂ ਵੀ ਬਹੁਤ ਕੀਮਤੀ ਆ ਉੱਥੇ।
ਹਾਂ ਹਾਂ, ਕਾਂ ਟਾਈਮ ਤਾਂ ਬਈ ਸ਼ਾਮ ਨੂੰ ਜਿੰਮ ਲਾ ਲੈਣੀ, ਕਿਉਂ ਕੰਮ ਤੋਂ ਆਉਂਦੇ ਆਉਂਦੇ ਹਨੇਰਾ ਹੋ ਜਾਣਾ। ਸੰਡੇ ਵਾਲਾ ਦਿਨ ਗਰਾਊਂਡ 'ਚ ਲਾ ਲੈਣੀ ਮਿਹਨਤ।
ਅੱਛਾ, ਫੇਰ ਵੀ ਸੌਖਾ ਨਹੀਂ ਆਏ ਕੰਮ ਚੋਂ ਕੱਢਣਾ, ਥੱਕਦਾ ਬਹੁਤ ਆ ਬੰਦਾ।
ਬਸ ਡੇਲੀ ਆ ਕੇ ਘੰਟਾ। ਬਹੁਤ ਔਖਾ ਬਈ, ਦਿਨੇ ਕਿਉਂ ਥੱਕ ਜਾਂਦੇ ਸੀ, ਫਰੇਮਿੰਗ ਦਾ ਕੰਮ ਆ, ਭਾਰੀ ਕੰਮ ਆ, ਇਹ ਲਾਉਣੀ ਪੈਂਦੀ ਸੀ ਫਿਰ ਤੇ ਵੀ ਸਟੈਮਨਾ ਰੱਖਣ ਲਈ ਲਾਉਂਦੇ ਸੀ ਘੰਟਾ ਦੋ ਘੰਟੇ, ਔਖੇ ਸੌਖੇ ਕੱਢਦੇ ਸੀ।
ਹੂੰ ਹੂੰ। ਕੀਪੇ ਦੀ ਕਬੱਡੀ ਕਹਿੰਦੇ ਸੌਖੀ ਨਹੀਂ ਰਹੀ, ਬਚਪਨ ਤੋਂ ਲੈ ਕੇ ਵੀ ਤੁਸੀਂ ਜਦੋਂ ਟੂਰਨਾਮੈਂਟਾਂ ਤੇ ਜਾਂ ਕਬੱਡੀ ਓਪਨ ਦੇ ਵਿੱਚ ਵੀ ਖੇਡਣ ਲੱਗੇ ਹੋ, ਤੁਰ ਕੇ ਵੀ ਜਾਣਾ ਪੈਂਦਾ ਰਿਹਾ ਕੀਪੇ ਨੂੰ।
ਹਾਂ ਬਾਈ, ਪਲੇਅਰ ਪਹਿਲਾਂ ਇਕੱਲਾ ਸੀ ਇੱਕ, ਸਾਡੇ ਪਿੰਡੋਂ ਖੇਡਦੇ ਘੱਟ ਸੀਗੇ, ਇੱਕ ਦੋ ਪਲੇਅਰ ਸੀਗੇ ਅਤੇ ਬਾਹਰਲੀ ਟੀਮ 'ਚ ਖੇਡਣਾ, ਅਤੇ ਜਦੋਂ ਨਵਾਂ ਪਲੇਅਰ ਹੁੰਦਾ ਉਦੋਂ ਤਾਂ ਆਪ ਨੂੰ ਜਾਣਾ ਪੈਂਦਾ।
ਅੱਛਾ। ਹੂੰ ਹੂੰ। ਹਾਂ, ਬਿਲਕੁਲ, ਚੱਲ ਕੇ ਜਾਣਾ ਪੈਂਦਾ।
ਹਾਂ, ਚੱਲ ਕੇ ਜਾਣਾ, ਅਗਲੇ ਕਿਤੇ ਨੇ ਮੋੜੀ ਤਾਰ ਦੇਣਾ, ਰਾਮਪੁਰੇ ਤਾਰ ਦੇਣਾ। ਪਿੰਡ ਤਾਂ ਉਦੋਂ ਉਦੋਂ ਸਾਧਨ ਵੀ ਨਹੀਂ ਹੁੰਦੇ ਸੀ, ਮੋਟਰਸਾਈਕਲ ਵੀ ਨਹੀਂ ਹੁੰਦਾ ਸੀ ਕੋਲੇ, ਕੋਈ ਗੱਡੀ ਨਹੀਂ ਹੁੰਦੀ ਸੀ, ਅਤੇ ਤਾਂ ਕਰਕੇ ਉਦੋਂ ਜਨੂੰਨ ਹੀ ਜ਼ਿਆਦਾ ਸੀ, ਕੋਈ ਵੱਡੀ ਗੱਲ ਨਹੀਂ ਲੱਗਦੀ ਸੀ ਤੁਰਨਾ।
ਹੂੰ। ਅੱਛਾ।
ਹਾਂ, ਤੁਰ ਕੇ ਟਰਾਲੀਆਂ 'ਤੇ ਚੜ੍ਹ ਚੜ੍ਹ ਜਾਣਾ, ਜਾਂ ਕੋਈ ਦੇਖਣ ਵਾਲਾ ਕੋਈ ਮਿਲ ਜਾਣਾ, ਉਹਦੇ ਨਾਲ ਜਾ ਵੜਨਾ।
ਹੂੰ। ਹਾਂ। ਅੱਛਾ,
ਉਦੋਂ ਐਂ ਸੀ, ਜਨੂੰਨ ਹੀ ਜ਼ਿਆਦਾ ਸੀ ਕਬੱਡੀ ਦਾ।
ਉਹ ਟਾਈਮ ਕਦੋਂ ਆਇਆ ਕੀਪੇ ਬਾਈ ਜਦੋਂ ਗੱਡੀ ਘਰਾਂ ਚੱਕਣ ਲੱਗ ਗਈ ਤੇ ਘਰੇ ਛੱਡਣ ਲੱਗ ਗਈ ਗੇਟਾਂ 'ਚ?
ਮੈਂ ਬਾਈ ਨੌ ਕੁ ਤੋਂ ਬਾਅਦ ਚ ਚੱਲ ਪਿਆ, ਅੱਠ ਨੌ ਤੋਂ ਬਾਅਦ ਉਹ।
ਅੱਛਾ।
ਹਾਂ, ਪਹਿਲਾਂ ਨਵੇਂ ਸੀਗੇ, ਬਾਅਦ 'ਚ ਵਧੀਆ ਜੱਫੇ ਲਾਉਣ ਲੱਗ ਗਏ ਜਦੋਂ ਹਰੇਕ ਨੂੰ ਫੜਦੇ ਸੀ, ਅਤੇ ਅੱਠ ਨੌ ਤੋਂ ਬਾਅਦ ਤਾਂ ਕੰਮ ਚੱਲ ਪਿਆ।
ਹੂੰ ਹੂੰ। ਅੱਛਾ। ਬਈ ਮਿਹਨਤ ਕਿੰਨੀ ਕੁ ਕਰਦੇ ਹੁੰਦੇ ਸੀਗੇ, ਖਾਸ ਕਰਕੇ ਜਿਵੇਂ ਗੁੱਟ ਦੀ ਮਿਹਨਤ ਦੇ ਲਈ ਕੋਈ ਅਲੱਗ ਮਿਹਨਤ ਖਾਸ ਹੁੰਦੀ ਸੀਗੀ, ਕਿੰਨੀ ਕੁ ਕਿੰਨੀ ਕੁ ਮਿਹਨਤ ਕਰਦੇ ਰਹੇ?
ਨਹੀਂ, ਮਿਹਨਤ ਕੋਈ ਬਾਈ ਖਾਸ ਵੀ ਨਹੀਂ ਸੀ, ਡੰਡ ਲਾਉਣੇ ਜਾਂ ਲਾਸ ਚੜ੍ਹਨੀ।
ਅੱਛਾ।
ਮੈਂ ਮਹਾਰਾਜ ਗਿਆ ਸੀ ਦੋ ਹਜ਼ਾਰ ਅੱਠ 'ਚ, ਅਕੈਡਮੀ ਬਣੀ ਸੀ ਇੱਥੇ, ਟਰਾਇਲ ਹੋਏ ਸੀਗੇ, ਸਿਲੈਕਟ ਕਰੇ ਸੀ ਪਲੇਅਰ, ਅਤੇ ਇੱਥੇ ਮਿਹਨਤ ਲਾਈ, ਇੱਥੇ ਵਧੀਆ ਤਿੰਨ ਚਾਰ ਮਹੀਨੇ ਲਵਾਏ ਅਤੇ ਲਾਸ ਚੜ੍ਹਨੀ, ਡੰਡ ਲਾਉਣੇ, ਕੋਈ ਲਹਿਦਾ ਨਹੀਂ ਆਏ ਕੋਈ ਵੀ ਬਾਹਲਾ ਵੱਖਰਾ।
ਹਾਂ ਹਾਂ। ਅੱਛਾ। ਹੂੰ। ਹੂੰ।
ਬਸ ਐਂ ਸੀ, ਪਹਿਲਾਂ ਖੇਤੀ ਦਾ ਕੰਮ ਕਰਦੇ ਸੀ ਬਾਈ, ਜਦੋਂ ਵਧੀਆ ਖੇਡਣ ਲੱਗੇ ਉਦੋਂ ਕੰਮ ਤੋਂ ਛੁੱਟੀ ਮਿਲੀ।
ਹੂੰ। ਅੱਛਾ। ਹੂੰ ਹੂੰ।
ਪਹਿਲਾਂ ਤਾਂ ਜਿਵੇਂ ਸਕੂਲ ਤੋਂ ਆਉਣਾ, ਪੱਠੇ ਵੀ ਵੱਢ ਕੇ ਲਿਆਉਣੇ, ਜ਼ਿੰਮੇਦਾਰੀਆਂ ਸੀਗੀਆਂ ਘਰ ਦੀਆਂ ਵੀ ਦੇਖਣਾ।
ਅੱਛਾ। ਹੂੰ ਹੂੰ।
ਜਦੋਂ ਵਧੀਆ ਫਿਰ ਜਿੱਤਣ ਲੱਗ ਗਏ ਮਾੜਾ ਮੋਟਾ, ਫਿਰ ਚਲੋ ਛੁੱਟੀ ਮਿਲਣ ਲੱਗ ਗਈ ਵੀ ਠੀਕ ਆ ਇਕੱਲੇ ਖੇਡਣ 'ਤੇ ਹੀ।
ਅੱਛਾ।
ਹਾਂ, ਵੀ ਕੰਮ ਨਾਲ ਵੀ ਸਰੀਰ ਬਣਿਆ ਰਿਹਾ।
ਬਿਲਕੁਲ ਬਿਲਕੁਲ। ਜਿੱਦਣ ਪਰਿਵਾਰ ਨੂੰ ਟਰੈਕਟਰ ਜਿੱਤ ਕੇ ਦਿੱਤਾ ਬਾਪੂ ਹੁਣਾਂ ਨੂੰ ਪਰਿਵਾਰ ਦੇ ਵਿੱਚ, ਫਿਰ ਖੇਤੀ ਵਾਲੇ ਘਰੇ ਟਰੈਕਟਰ ਆ ਜੇ ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਹੈ ਹਨਾ।
ਹੂੰ। ਹਾਂ, ਉਹ ਤਾਂ ਹੈ ਬਾਈ।
ਕਿਵੇਂ ਸੀ ਉੱਦਣ ਉਹਨਾਂ ਦਾ ਘਰਦਿਆਂ ਦਾ?
ਵਧੀਆ ਖੁਸ਼ੀ ਸੀ ਬਾਈ, ਫਿਰ ਤਾਂ ਜਿੱਤਣ ਲੱਗ ਗਏ ਸੀ ਉਦੋਂ ਤਾਂ ਬਹੁਤ ਨਾਮ ਜਿੱਤਦੇ ਸੀ।
ਹਾਂ। ਅੱਛਾ।
ਹਾਂ, ਠੀਕ ਸੀ ਕੰਮ।
ਬਈ ਜਿਵੇਂ ਕਹਿੰਦੇ ਹੈਗੇ ਨਾ, ਸਮੇਂ ਦੇ ਨਾਲ ਬਹੁਤ ਕੁਝ ਬਦਲ ਜਾਂਦਾ, ਬੰਦੇ ਦਾ ਸੁਭਾਅ ਬਦਲ ਜਾਂਦਾ, ਬੰਦੇ ਦੀ ਸੋਚ ਬਦਲ ਜਾਂਦੀ ਹੈ।
ਹੂੰ।
ਤੁਸੀਂ ਕੀ ਸਮਝਦੇ ਹੋ ਕਿ ਬਈ canada ਸੈੱਟ ਹੋ ਜਾਣਾ ਕਬੱਡੀ ਲਈ ਬਹੁਤ, ਕਬੱਡੀ ਖੇਡਣ ਲਈ ਬਹੁਤ ਆ, ਜਾਂ ਨਹੀਂ ਖੇਡ ਨੂੰ ਲੰਬਾ ਵੀ ਖੇਡਦੇ ਰਹਿਣਾ ਚਾਹੀਦਾ?
ਲੰਮਾ ਬਾਈ ਦੇਖੋ ਸੱਟ 'ਤੇ ਆ ਬਈ, ਅਤੇ ਹੁਣ ਕੋਈ ਮੈਂ ਇੰਜਰੀ ਆ ਜਾਂਦੀ ਤਾਂ ਪਲੇਅਰ ਹੋਰ ਬਹੁਤ ਆ, ਮੈਨੂੰ ਛੱਡ ਕੇ ਅਗਲੇ ਨੇ ਹੋਰ ਚੱਕ ਲੈਣਾ ਸੀ।
ਹੂੰ। ਬਿਲਕੁਲ।
ਉਹ ਮੈਨੂੰ ਸੈੱਟ ਹੋਣ ਲਈ ਮੈਨੂੰ ਕੇਅਰ ਕਰਨੀ ਪੈਣੀ ਸੀ।
ਹੂੰ।
ਉਹਦੇ ਲਈ ਆਪਾਂ ਨੂੰ ਐਂ ਵੀ ਨਹੀਂ ਹੁੰਦਾ ਵੀ ਸੱਟ ਫੇਟ ਵੀ ਲੱਗ ਸਕਦੀ ਉਹਦੇ ਲਈ ਸੈੱਟ ਹੋਣਾ ਵੀ ਆਪਦਾ ਪਰਿਵਾਰ ਆਪ ਨੂੰ ਦੇਖਣਾ ਪੈਂਦਾ ਥੋੜ੍ਹਾ ਜਿਹਾ ਕਿ ਬਾਅਦ 'ਚ ਆਪਾਂ ਕੀ ਕਰਨਾ ਜਾਂ ਕਿਵੇਂ।
ਬਿਲਕੁਲ ਬਿਲਕੁਲ। ਹੂੰ।
ਸਪੋਰਟ ਆਪਾਂ ਨੂੰ ਏਸੀ ਵੇਸੀ ਸੀ, ਕੋਈ ਐਂ ਬਾਹਲੀ ਨਹੀਂ ਸੀ ਕਿਸੇ ਦਾ, ਕਿਸੇ ਦੀ ਵੀ, ਆਪਣਾ ਨੰਬਰ ਤੱਕ ਸੀ।
ਅੱਛਾ। ਹਾਂ।
ਨੰਬਰ ਲੈਂਦੇ ਹਾਂ ਤਾਂ ਸਪੋਰਟ ਕਰਦਾ ਸੀ, ਨਾ ਲੈਂਦੇ ਤਾਂ ਹਜ਼ਾਰਾਂ ਦਾ ਹੱਥ ਚੱਕਿਆ ਜਾਣਾ ਸੀ।
ਹੂੰ।
ਇਹੀ ਸਿਸਟਮ।
ਇੱਕ ਚੀਜ਼ ਮੈਂ ਤੁਹਾਡੀ ਹੋਰ ਕੀਪੇ ਬਾਈ ਦੇਖੀ ਆ, ਤੁਸੀਂ ਬਾਹਲਾ ਸਿੱਟੇ ਜੇ ਮਾਰਨ ਵਾਲਿਆਂ ਚੋਂ ਨਹੀਂ ਹੈਗੇ, ਆਪਦਾ ਕੰਮ ਕੀਤਾ ਪਾਸੇ ਹੋ ਗਏ, ਨਾ ਬਾਹਲੀ ਖੁਸ਼ੀ ਜੀ ਮਨਾਉਂਦੇ ਹੋ, ਨਾ ਕੋਈ ਗੁੱਸਾ ਕਰਦੇ ਹੋ।
ਹੂੰ।
ਸੁਭਾਅ ਸ਼ੁਰੂ ਤੋਂ ਹੀ ਐਵੇਂ?
ਬਸ ਸ਼ੁਰੂ ਤੋਂ ਬਾਈ ਆਏ ਆ ਮੈਂ ਤਾਂ, ਹੁਣ ਵੀ ਕਿਸੇ ਨੂੰ ਆਪਾਂ ਐਂ ਨਹੀਂ ਕਹਿੰਦੇ ਵੀ ਖੜਾਓ ਸਾਨੂੰ ਜਾਂ ਪੈਸੇ ਦਿਓ।
ਅੱਛਾ।
ਕਿਸੇ ਨੇ ਫੋਨ ਲਾ ਖੇਡਿਆ ਆਉਣਾ ਜਿੰਨੀ ਮਰਜ਼ੀ ਆ ਠੀਕ ਆ, ਅਤੇ ਕਿਸੇ ਨਾਲ ਆਪਾਂ ਜਿੰਨੇ ਪੈਸੇ ਗੱਲ ਵੀ ਕਰੀ ਆ ਉਦੋਂ ਮਾੜੇ ਮੋਟੇ ਵੀ ਦੇ ਤੇ ਆਪਾਂ ਫੜ ਕੇ ਤੁਰੇ ਆਉਂਦੇ, ਐਂ ਨਹੀਂ ਵੀ ਆਪਾਂ ਇੰਨੇ ਦੀ ਕਰੀ ਸੀ।
ਹਾਂ।
ਹਾਂ, ਹੁਣ ਵੀ ਮੈਂ ਖੇਡਿਆ, ਅਗਲੇ ਨੇ ਕਹਿਣਾ ਵੀ ਇੰਨੇ ਦਿਨਾਂ ਬਾਅਦ 'ਚ ਕਹਿੰਦੇ ਆ ਯਾਰ ਐਂ ਹੋ ਗਿਆ, ਕਮੇਟੀ ਐਂ ਹੋ ਗਈ, ਪਰ ਠੀਕ ਆ ਜਿੰਨੇ ਦੇ ਤੇ ਆਪਾਂ ਫੜ ਕੇ ਆ ਜਾਂਦੇ ਹਾਂ।
ਅੱਛਾ। ਹੂੰ। ਹਾਂ।
ਐਂ ਨਹੀਂ ਵੀ ਤੁਸੀਂ ਤੜਕੇ ਇੰਨੇ ਆਖਿਆ ਸੀ ਹੁਣ ਇੰਨੇ ਦੇਈ ਜਾਂਦੇ, ਆਪਾਂ ਐਵੇਂ ਦਾ ਨਹੀਂ ਬਈ ਖੇਡੇ ਹਾਂ।
ਅੱਛਾ। ਕੋਈ ਮੰਗ ਨਹੀਂ ਹੁੰਦੀ ਤੁਹਾਡਾ ਆਪਦਾ ਵੀ ਮੈਂ ਇੰਨੇ ਹੀ ਲੈਣੇ ਆ?
ਮੰਗਾ ਬਾਈ ਜਦੋਂ ਅਗਲੇ ਨੇ ਦੇ ਹੀ ਦਿੱਤੇ ਉਦੋਂ ਬਾਅਦ ਕੀ ਚਿਰ ਚਿਰ ਕਰਨਾ ਵੀ ਠੀਕ ਆ ਬਾਈ, ਚਲੋ ਜਿਹੜਾ ਮਿਲ ਗਿਆ ਠੀਕ ਆ।
ਹੂੰ। ਸੱਤ ਅੱਠ ਸਾਲ ਦੇ ਵਿੱਚ ਕਬੱਡੀ 'ਚ ਬਹੁਤ ਬਦਲਾਅ ਆ ਗਏ ਜਦੋਂ ਤੁਸੀਂ ਕਬੱਡੀ ਛੱਡਦੇ ਹੋ, ਹਨਾ ਬਾਈ?
ਹਾਂ,
ਤੇ ਇੰਨੇ ਟਾਈਮ ਬਾਅਦ ਕਬੱਡੀ ਨੂੰ ਕਿਵੇਂ ਵੇਖਦੇ ਹੋ, ਜਿਹੜੇ ਕਬੱਡੀ ਦੇ ਵਿੱਚ ਕਾਫੀ ਚੀਜ਼ਾਂ ਤੁਹਾਨੂੰ ਬਦਲੀਆਂ ਲੱਗੀਆਂ ਹੋਣਗੀਆਂ?
ਹੁਣ ਤਾਂ ਬਾਈ ਕਬੱਡੀ ਉਦੋਂ ਨੂੰ ਦੇਖ ਕੇ ਬਹੁਤ ਸੌਖੀ ਲੱਗਦੀ ਆ, ਬਹੁਤ ਸੌਖੀ ਆ ਬਾਈ, ਸੌਖੀ ਆਪ ਹੀ ਆ ਬਾਈ ਪੈਸਾ ਮਿਲਣਾ।
ਸੌਖੀ ਹੋ ਲੱਗਦੀ? ਅੱਛਾ।
ਹੁਣ ਤਾਂ ਉਦੋਂ ਤਾਂ ਅਸੀਂ ਵਧੀਆ ਕੱਪ ਜਿੱਤਦੇ ਜਾਂ ਉਹ ਫੇਰ ਵੀ ਛੇ ਛੇ ਸੱਤ ਸੱਤ ਹਜ਼ਾਰ ਆਉਣਾ।
ਬਿਲਕੁਲ
ਹੁਣ ਜਾਨ ਸਾਹਿਬ ਪਹਿਲਾ ਮੈਚ ਹਾਰਿਆ ਅਤੇ ਦਸ ਹਜ਼ਾਰ ਤਾਂ ਫੇਰ ਵੀ ਮਿਲ ਜਾਂਦਾ ਉਹ ਜਿਹੇ ਪਲੇਅਰ ਨੂੰ।
ਸਹੀ ਗੱਲ ਆ।
ਉਦੋਂ ਲੱਖ ਰੁਪਈਆ ਇਨਾਮ ਹੁੰਦਾ ਵੱਡੇ ਕੱਪ ਦਾ, ਲੱਖ ਦੇ ਵਿੱਚੋਂ ਸਾਰਾ ਗੱਡੀਆਂ ਦਾ ਖਰਚਾ ਕੱਢ ਕੇ ਸਾਰਾ ਕੁਛ।
ਹੂੰ।
ਹੁਣ ਲੱਖ ਦਾ ਪਿੰਡ ਵਾਰ ਦੀ ਤੇ ਵਧੀਆ ਟੀਮ ਬਣੀ ਆ, ਉਹ ਕਰਾਈ ਲੈ ਜਾਂਦੀ ਆ।
ਬਿਲਕੁਲ।
ਹੁਣ ਤਾਂ ਬਹੁਤ ਸੌਖੀ ਆ ਉਹਨੂੰ ਦੇਖ ਕੇ ਵਾਧੂ ਪੈਸਾ। ਉਦੋਂ ਇੱਕ ਮੋਟਰਸਾਈਕਲ ਹੁੰਦਾ, ਮਹੀਨਾ ਪਹਿਲਾਂ ਟੀਮਾਂ ਬਣਨ ਲੱਗ ਜਾਂਦੀਆਂ ਸੀ ਵੀ ਇੱਥੇ ਮੋਟਰਸਾਈਕਲ ਧਰਿਆ ਪਿਆ, ਪਲੇਅਰ ਬੁੱਕ ਕਰਨ ਲੱਗ ਜਾਂਦੇ ਸੀ।
ਹੂੰ।
ਹੁਣ ਤਾਂ ਬਈ ਜਾਨ ਸਾਰ ਐ ਨਹੀਂ ਪਤਾ ਰੇਡਾਂ 'ਤੇ ਚਾਰ ਚਾਰ ਲੱਗ ਜਾਣ।
ਬਿਲਕੁਲ। ਕੌਣ ਕੀ ਚ ਖੇਡ ਜੇ। ਹਾਂ।
ਹਾਂ, ਰੇਡਾਂ 'ਤੇ ਵੀ ਵੀ ਐਂ ਨਹੀਂ ਪਤਾ ਵੀ ਇੱਥੇ ਮੋਟਰਸਾਈਕਲ ਹੈ ਨਹੀਂ, ਗਾਹਾਂ ਰੇਡਾਂ 'ਤੇ ਹੀ ਲਾ ਦੇਣਾ।
ਹਾਂ, ਮੌਕੇ ਤੇ ਹੀ ਲੱਗ ਜਾਂਦੇ।
ਉਦੋਂ ਤਾਂ ਮਹੀਨਾ ਪਹਿਲਾਂ ਗੱਲਾਂ ਵੀ ਇੱਥੇ ਮੋਟਰਸਾਈਕਲ ਰੱਖ ਤੇ ਇਵੇਂ।
ਸਹੀ ਗੱਲ ਆ ਬਾਈ।
ਹੁਣ ਤਾਂ ਬਹੁਤ ਸੌਖੀ ਲੱਗਦੀ ਅੱਗੇ ਨਾਲੋਂ।
ਇਸ ਹਿਸਾਬ ਨਾਲ ਤਾਂ ਤੁਸੀਂ ਫਿਰ ਮੋਟਰਸਾਈਕਲ ਬਾਹਲੇ ਜਿੱਤਣੇ ਸੀਗੇ।
ਬਸ ਬਾਈ ਜਿਹੜੇ ਕਰਮਾਂ 'ਚ ਸੀ।
ਤੁਸੀਂ ਜਦੋਂ ਕਬੱਡੀ ਸ਼ੁਰੂ ਕੀਤੀ ਆ, ਉਸ ਟਾਈਮ ਤੁਸੀਂ ਵਜਨੀ ਤੋਂ ਸ਼ੁਰੂ ਕੀਤੀ ਆ ਜਾਂ ਕਬੱਡੀ ਓਪਨ ਦੇ ਵਿੱਚ ਆਉਂਦੇ ਹੋ?
ਨਹੀਂ ਵਜਨੀ ਤੋਂ ਬੱਤੀ ਕਿੱਲੋ ਤੋਂ।
ਜੱਗੀ ਤੁਹਾਡੇ ਨਾਲ ਕਦੋਂ ਰਲਦਾ ਗਾ?
ਇਹ ਓਪਨ 'ਚ, ਇਹ ਰਲਦਾ ਜਾ ਕੇ ਅੱਠ 'ਚ।
ਅੱਛਾ। ਅੱਜ ਕੱਲ੍ਹ ਜੱਗੀ ਕਿਵੇਂ ਆ?
ਜੱਗੀ ਠੀਕ ਆ, ਬਾਹਰ ਹੀ ਆ ਉਹ ਵੀ canada.
ਤੁਹਾਡੇ ਕੋਲ ਹੀ ਰਹਿ ਰਿਹਾ?
ਹਾਂ, ਉਹ ਬਰੈਂਪਟਨ ਆ, ਮੈਂ ਐਡਮਿੰਟਨ ਆ।
ਤੁਸੀਂ ਮਲਸੀਆਂ ਵਾਲੇ ਕੁਲਜੀਤੇ ਨੂੰ ਆਪਦਾ ਬੜਾ ਵਧੀਆ ਪਲੇਅਰ ਮੰਨਦੇ ਹੋ ਆਪਦੀ ਨਿਗਾਹ ਦੇ ਵਿੱਚ, ਹਨਾ?
ਹਾਂ
ਕੁਲਜੀਤੇ ਨੂੰ ਵੀ ਮੇਰਾ ਖਿਆਲ ਤੁਸੀਂ canada ਦੇ ਵਿੱਚ ਫੜਦੇ ਹੋ।
ਹਾਂ, canada 'ਚ ਵੀ, ਇੱਥੇ ਵੀ ਮੈਂ ਜੱਫੇ ਲਾਏ ਆ। ਜਦੋਂ ਪਹਿਲਾ ਮੋਟਰਸਾਈਕਲ ਜਿੱਤਿਆ ਸੀ ਪੰਜ ਗਰਾਈ, ਉੱਥੇ ਜੱਫਾ ਲਾਇਆ ਸੀ।
ਅੱਛਾ। ਕਿ ਅੱਛਾ,
ਇਹ ਢੁੱਡੀ 'ਚ ਖੇਡਦਾ ਸੀ ਵਿੱਕੀ ਵਰਗਿਆਂ ਨਾਲ, ਅਸੀਂ ਹਰਾਏ।
ਕਿਵੇਂ ਮਹਿਸੂਸ ਹੋਇਆ ਜਦ ਕੁਲਜੀਤਾ ਫੜਿਆ? ਕਬੱਡੀ ਦਾ ਬਹੁਤ ਵੱਡਾ ਮੱਲ ਹੈ।
ਵਧੀਆ ਲੱਗਦਾ ਬਾਈ। ਹਾਂ, ਪਹਿਲਾਂ ਜਦੋਂ ਸ਼ੁਰੂਆਤ ਕਰੀ ਆ ਛੇ ਸੱਤ 'ਚ ਅੱਠ 'ਚ, ਉਦੋਂ ਪੂਰਾ ਰੀਲਾਂ 'ਤੇ ਸੀ ਕੁਲਜੀਤਾ। ਉਦੋਂ ਦੇਖਣ ਜਾਣਾ, ਪਰਸਰਾਮਪੁਰ ਦੇਖਣਾ, ਇਕੱਲੇ ਨੇ ਕੌਡੀਆਂ ਪਾ ਦੇਣੀਆਂ, ਦੋ ਦੋ ਪਾਈ ਜਾਣੀਆਂ।
ਹੂੰ, ਬਿਲਕੁਲ ਸਹੀ ਗੱਲ ਆ।
ਤਾਂ ਕਰਕੇ ਬਹੁਤ ਵਧੀਆ ਪਲੇਅਰ ਲੱਗਦਾ, ਸੁਭਾਅ ਵੀ ਠੀਕ ਲੱਗਦਾ ਬੰਦੇ ਦਾ।
ਹੂੰ,
ਠੰਡੇ ਸੁਭਾਅ ਨਾਲ ਰੇਡਾਂ ਪਾਈ ਜਾਣੀਆਂ, ਇਕੱਲੇ ਨਹੀਂ ਥੱਕਣਾ ਨਾ।
ਬਹੁਤ ਕਬੱਡੀਆਂ ਪਾਉਂਦਾ ਸੀ, ਬਹੁਤ ਕਬੱਡੀਆਂ ਵਾਕਈ ਵੇਰ ਵੇਰ ਕੇ ਕਬੱਡੀ ਕੁਲਜੀਤੇ ਦੇ ਹਿੱਸੇ ਆਈ।
ਬਹੁਤ ਕਬੱਡੀਆਂ ਪਾਉਂਦਾ ਸੀ, ਬਹੁਤ। ਹਾਂ, ਮੈਂ ਜਾਨ ਵਾਲੀ ਕਬੱਡੀ ਪਾਉਣੀ, ਜਿਵੇਂ ਹੁਣ ਤਾਂ ਕੋਈ ਉਹ ਨਹੀਂ, ਪਾਵਰ ਨਹੀਂ ਹੈ, ਅੜ ਕੇ ਆਉਣਾ ਪੂਰਾ ਜਾਨ ਨਾਲ।
ਹੂੰ, ਕੁਲਜੀਤੇ ਨੂੰ ਫੜਨਾ ਕਿੰਨਾ ਕੁ ਮੁਸ਼ਕਲ ਸੀਗਾ ਕੀਪੇ ਲਈ?
ਮੁਸ਼ਕਲ ਤਾਂ ਬਈ ਜਦੋਂ ਵੀ ਆ ਠੀਕ ਸੀਗਾ, ਵਧੀਆ ਜੱਫੇ ਲਾ ਕੇ, ਪਰ ਤਕੜੇ ਪਲੇਅਰ ਮੁਸ਼ਕਲ ਤਾਂ ਹੁੰਦੀ ਆ, ਵੱਡਾ ਪਲੇਅਰ ਸੀਗਾ।
ਹੂੰ, ਬਿਲਕੁਲ।
ਹਾਂ, ਸਾਰਿਆਂ ਲਈ ਵੱਡੇ ਪਲੇਅਰ ਨੂੰ ਜੱਫਾ ਲਾਉਣਾ, ਬਾਕੀ ਆਪ ਨੂੰ ਤਕੜਾ ਹੋਣਾ ਪੈਂਦਾ ਫਿਰ, ਤੇ ਆਪ ਤਕੜੇ ਹੋ ਜਾਈਏ ਫਿਰ ਸਾਰਾ ਈਜੀ ਆ।
ਹੂੰ, ਸਭ ਤੋਂ ਵੱਡੀ ਗੱਲ ਆ ਬਈ। ਕੋਈ ਰਿਹਾ ਰੇਡਰ ਜਿਹਨੂੰ ਤੁਹਾਨੂੰ ਲੱਗਦਾ ਹੁੰਦਾ ਸੀ ਵੀ ਯਾਰ ਇਹਨੂੰ ਫੜਨਾ ਹੀ ਫੜਨਾ, ਪਰ ਉਹ ਪਰੇਸ਼ਾਨ ਕਰ ਜਾਂਦਾ ਸੀ ਜਾਂ ਫੜਨਾ ਔਖਾ ਹੁੰਦਾ ਸੀਗਾ, ਕੋਈ ਸੀਗਾ ਇਹੋ ਜਿਹਾ ਰੇਡਰ?
ਨਹੀਂ ਬਈ, ਕਿਸੇ ਮੈਚ 'ਚ ਹੋ ਸਕਦਾ ਜਿਵੇਂ ਅੱਜ ਆਪਾਂ ਉਹਨੂੰ ਫੜ ਲਿਆ, ਕੱਲ੍ਹ ਨੂੰ ਨਾ ਫੜਿਆ ਗਿਆ, ਫੜ ਫੜ ਜੱਫੇ ਸਾਰਿਆਂ ਨੂੰ ਲੱਗ ਗਏ।
ਹੂੰ, ਕੱਢ ਹੀ ਜਾਂਦੇ ਸੀ।
ਦਿਨ ਦਿਨ ਹਾਂ, ਕਈ ਵਾਰੀ ਹੁੰਦਾ ਸੀ, ਕਈ ਵਾਰੀ ਆਪਣਾ ਦਿਨ ਆ ਜਾਂਦਾ ਸੀ, ਕਈ ਵਾਰੀ ਦੂਜੇ ਦਾ ਦਿਨ ਆ ਜਾਂਦਾ ਸੀ, ਐਵੇਂ ਹੋ ਜਾਂਦਾ ਸੀ।
ਅੱਛਾ। ਹੂੰ, ਇਹ ਵੀ ਹੁੰਦਾ ਖਿਡਾਰੀਆਂ ਲਈ ਹੈ ਨਾ, ਕਹਿੰਦੇ ਅੱਜ ਦਿਨ ਨਹੀਂ ਸੀਗਾ।
ਇਹ ਹੁੰਦਾ। ਹਾਂ, ਫੋਮ ਵਾਲਾ ਕੰਮ ਆ ਬਈ, ਤੇ ਦੂਜਾ ਮਾੜਾ ਢਿੱਲਾ ਪੈ ਗਿਆ ਕਿਤੇ ਤਾਂ ਦੂਜੇ ਦਾ ਦਾਅ ਚੱਲ ਜਾਣਾ। ਕਿਸੇ ਦਿਨ ਦੂਜਾ ਕਾਲਡਾ ਹੁੰਦਾ ਸੀ, ਬਾਕੀ ਲਗਾ ਮਾਰਨ ਦਾ, ਕਈ ਵਾਰੀ ਵੱਜ ਗਿਆ ਤਾਂ ਫੜਿਆ ਗਿਆ।
ਸਹੀ ਗੱਲ ਆ। ਅੱਜ ਕੱਲ੍ਹ ਨਾ ਜਦੋਂ ਤੁਸੀਂ ਗੁੱਟ ਫੜਦੇ ਹੋ ਉਦੋਂ ਰੀਲਾਂ ਬਹੁਤ ਬਣਦੀਆਂ ਨੇ, ਸਟੋਰੀਆਂ ਬਹੁਤ ਪੈਂਦੀਆਂ ਨੇ, ਕਮੈਂਟੇਟਰ ਬੋਲਦੇ ਹੁਣ ਵੱਖਰੇ ਤਰੀਕੇ ਨਾਲੋਂ, ਤੇ ਜਦੋਂ ਅੱਜ ਕੱਲ੍ਹ ਆਪਦੀਆਂ ਕਲਿੱਪਾਂ ਵੇਖਦੇ ਹੋ ਕਿੰਨੀ ਕੁ ਖੁਸ਼ੀ ਹੁੰਦੀ ਹੈਗੀ?
ਹੂੰ, ਵਧੀਆ ਲੱਗਦਾ ਬਈ, ਖੁਸ਼ੀ ਹੁੰਦੀ ਆ। ਬਾਕੀ ਸ਼ੌਂਕ ਆ ਖੇਡਣ ਦਾ, ਜਦੋਂ ਜਿਹੜੀ ਚੀਜ਼ ਦਾ ਸ਼ੌਂਕ ਹੋਵੇ ਅਤੇ ਉਹ ਚੀਜ਼ ਹੋ ਜੇ ਤਾਂ ਵਧੀਆ ਲੱਗਦਾ।
ਹੁਣ ਮੈਨੂੰ ਲੱਗਦਾ ਆਹ ਜਿਹੜੇ ਮੈਚ ਤੁਸੀਂ ਖੇਡ ਚੱਲੇ ਹੋ ਇਹ canada ਜਾ ਕੇ ਦੇਖਣ ਦਾ ਆਨੰਦ ਆਊਗਾ ਤੁਹਾਨੂੰ।
ਹੂੰ, ਹਾਂ ਬਈ, ਵਧੀਆ ਲੱਗਿਆ ਖੇਡ ਕੇ ਬਈ, ਠੀਕ ਹਾਂ, ਵਧੀਆ ਰਿਹਾ ਬਈ ਪੂਰਾ।
ਆਹ ਸੀਜ਼ਨ ਠੀਕ ਰਿਹਾ?
ਬਾਕੀ ਖੇਡੇ ਟਾਈਮ ਤੋਂ ਸੀ, ਇੰਨੇ ਟਾਈਮ ਤੋਂ ਫਿਰ ਖੇਡ ਕੇ ਪਤਾ ਲੱਗਦਾ ਵੀ ਆਪਾਂ ਕਿਵੇਂ ਆ। ਚਲੋ ਠੀਕ ਆ, ਗੇਮ ਕੁਦਰਤੀ ਤੌਰ 'ਤੇ ਹੁੰਦਾ ਇਹ ਵੀ।
ਬਹੁਤ ਥੋੜ੍ਹੇ ਪਲੇਅਰ ਨੇ ਜਿਹੜੇ ਬੈਕ ਆ ਕੇ ਇੰਨਾ ਵਧੀਆ ਖੇਡ ਜਾਂਦੇ ਨੇ, ਇਹ ਪਰਮਾਤਮਾ।
ਹਾਂ ਹਾਂ, ਬੈਂਕ ਵੀ ਕੰਮ ਕਰਕੇ ਹੀ ਆਏ ਸੀ, ਜਿੱਦਣ ਆਏ ਸੀ ਕੰਮ ਛੱਡ ਕੇ ਹੀ ਆਏ ਸੀ ਉੱਥੋਂ। ਐਂ ਤਾਂ ਹੈ ਨਹੀਂ ਵੀ ਆਪਾਂ ਪੰਦਰਾਂ ਦਿਨ ਵੀਹ ਦਿਨ ਮਿਹਨਤ ਲਾ ਲਈਏ, ਜਿਹੜੀ ਹੱਥ ਨੇ ਸ਼ਾਮ ਨੂੰ ਲਾਉਣੀ ਆ ਜਿੰਮ, ਉਹੀ ਸੀ।
ਹਾਂ। ਹੂੰ, ਆਓ ਵੀ ਕਿ ਉੱਥੇ ਗਰਾਊਂਡ ਦੀ ਮਿਹਨਤ ਤਾਂ ਲਾ ਨਹੀਂ ਸਕੇ ਤੁਸੀਂ।
ਕੰਮ ਛੱਡ ਕੇ ਆ ਕੇ ਲੱਗੇ ਸੀ। ਹਾਂ, ਕਿਉਂ ਬਈ ਆਪਦੇ ਸਿਰ 'ਤੇ ਹੀ ਆ, ਕੋਈ ਆਪਾਂ ਨੂੰ ਐ ਸਪੋਰਟ ਨਹੀਂ ਸੀ ਜਾਂ ਕਿਸੇ ਪ੍ਰਮੋਟਰ ਦੀ ਜਾਂ ਕਿਸੇ ਦੀ ਵੀ।
ਹੂੰ, ਅੱਛਾ।
ਹਾਂ ਵੀ ਸਾਰਾ ਕੁਛ ਆਪ ਨੂੰ ਦੇਖਣਾ ਪੈਂਦਾ ਸੀ, ਸਾਰਾ ਅਰੇਂਜਮੈਂਟ ਕਰਕੇ।
ਇੱਧਰ ਕੋਈ ਸੀਗਾ ਜਦੋਂ ਇੱਧਰ ਹੁੰਦੇ ਸੀ ਪ੍ਰਮੋਟਰ ਮਿਹਰਬਾਨ ਸੀਗਾ ਜਿਹੜਾ ਕਹਿੰਦਾ ਹੋਵੇ ਕੀਪੇ ਤੇਰੇ ਪਿੱਛੇ ਆ ਤੂੰ ਖੇਡ?
ਨੰਬਰ ਦੇ ਪਿੱਛੇ ਸੀ ਬਾਈ, ਊਂ ਕੀਪੇ ਦੇ ਪਿੱਛੇ ਨਹੀਂ ਸੀ ਕੋਈ।
ਅੱਛਾ।
ਤੇ ਨੰਬਰ ਲੈਂਦਾ ਤਾਂ ਠੀਕ ਸੀਗੇ, ਪਰ ਆਏ ਨਹੀਂ ਵੀ ਤੂੰ ਖੇਡ ਕਿਹੋ ਜਿਹਾ ਖੇਡਿਆ ਸੀ ਹੈਗੇ, ਉਵੇਂ ਨਹੀਂ ਸੀ।
ਹਾਂ। ਅੱਛਾ।
ਉਂਗਲੀ ਖੜੀ ਆ ਸਾਰੇ ਸੀ, ਦੋ ਦਿਨ ਉਂਗਲੀ ਥੱਲੇ ਆ ਫਿਰ ਪਿੱਛੇ ਆਈ ਸੀ।
ਪਿੱਛੇ ਹਟ ਜਾਂਦੇ। ਫਰੰਦੀਪੁਰੀ ਗੋਪੀ ਨਾਲ ਤੁਹਾਡੀ ਜੋੜੀ ਬੜੀ ਵਧੀਆ ਚੱਲੀ, ਬੜਾ ਵਧੀਆ ਖੇਡੇ ਹੋ ਤੁਸੀਂ ਬਾਈ ਹੁਣਾਂ ਦੇ ਨਾਲ।
ਹਾਂ ਹਾਂ, ਦੋ ਹਜ਼ਾਰ
ਕਿਹੋ ਜਿਹਾ ਤਜਰਬਾ ਰਿਹਾ ਉਹਨਾਂ ਦਿਨਾਂ ਦੇ ਵਿੱਚ?
ਵਧੀਆ ਤਜਰਬਾ ਰਿਹਾ ਬਾਈ, ਠੀਕ ਸੀ। ਕਿਉਂ ਸਾਥੋਂ ਥੋੜ੍ਹਾ ਸੀਨੀਅਰ ਪਲੇਅਰ ਸੀ, ਪਹਿਲਾਂ ਖੇਡਦੇ ਰਹਿੰਦੇ ਸੀ।
ਹੂੰ। ਬਿਲਕੁਲ।
ਜਦੋਂ ਅਸੀਂ ਇੱਧਰ ਸੀ ਨੌ ਦਸ 'ਚੋਂ ਬਾਹਰੇ ਖੇਡੇ ਸੀ, ਉਦੋਂ ਵਧੀਆ ਲੱਗਦਾ ਸੀ ਵੀ ਵਧੀਆ ਠੀਕ ਲੱਗਿਆ। ਅਸੀਂ ਵੀ ਵਧੀਆ ਖੇਡੇ, ਤੋਂ ਨਾਲ ਖੇਡੇ, ਪਿੱਥੋਂ ਖੇਡੇ, ਦੋ ਵਾਰੀ ਅਸੀਂ ਜਿੱਤੇ।
ਹੂੰ।
ਇੱਕ ਵਾਰੀ ਦੋ ਹਜ਼ਾਰ ਬਾਰਾਂ 'ਚ ਉਹ ਮੇਰੇ ਪਿੰਡ 'ਚ ਖੇਡਿਆ ਸੀ ਘੋਨੀ ਅਤੇ ਗੋਪੀ, ਅਤੇ ਦੋ ਹਜ਼ਾਰ ਤੇਰ੍ਹਾਂ 'ਚ ਮੈਚ ਹੋਏ ਸੀ, ਉਦੋਂ ਮੈਂ ਗੋਪੀ ਦੇ ਪਿੰਡ 'ਚ ਖੇਡਿਆ ਸੀ, ਮੈਂ ਅਤੇ ਘੋਨੀ।
ਹੂੰ। ਗੋਪੀ ਨਾਲ ਖੇਡਣਾ ਹੀ ਬਹੁਤ ਕੁਝ ਸਿੱਖਣਾ ਮੇਰੇ ਖਿਆਲ ਦੇ ਵਿੱਚ, ਉਹ ਸਮਝਦਾਰ ਬਹੁਤ ਪਲੇਅਰ ਆ।
ਹਾਂ ਹਾਂ, ਸਿਆਣੇ ਪਲੇਅਰ ਆ, ਮਿਹਨਤ ਲਾਈ ਆ ਉਹਨਾਂ ਨੇ।
ਬਈ ਇਸ ਸੀਜ਼ਨ ਦੇ ਵਿੱਚ ਤੁਸੀਂ ਸਾਜੀ ਨੂੰ ਫੜਦੇ ਹੋ, ਬੜੀ ਚੀਕ ਉੱਠੀ ਸੀ, ਬੜਾ ਰੌਲਾ ਪਿਆ ਸੀ ਜਦੋਂ ਤੁਸੀਂ ਸਾਜੀ ਨੂੰ ਘੇਰਦੇ ਹੋਗੇ।
ਹਾਂ। ਹੂੰ।
ਤੁਹਾਨੂੰ ਲੱਗਿਆ ਸੀਗਾ ਵੀ ਇਹ ਰੇਡਰ ਫੜ ਲੈਣਾ ਚਾਹੀਦਾ ਇਸ ਸੀਜ਼ਨ 'ਚ, ਚਰਚਾ 'ਚ ਪਹਿਲਾਂ ਵੀ ਚਰਚਾ 'ਚ ਰਹਿੰਦਾ ਸਾਜੀ?
ਹਾਂ ਬਾਈ, ਚਲੋ ਵਧੀਆ ਪਲੇਅਰ ਆ ਉਹ ਵੀ। ਮੈਨੂੰ ਆਪਦੇ ਆਪ 'ਤੇ ਵੀ ਹੁੰਦਾ ਬਲੀਵ ਕਿ ਆਪਾਂ ਕਿਸੇ ਨਾਲ ਮੈਚ ਹੁੰਦਾ ਵੀ ਫੜ ਲਾਂਗੇ।
ਅੱਛਾ।
ਹਾਂ, ਕੋਈ ਕੁਦਰਤੀ ਤੌਰ 'ਤੇ ਹੁੰਦਾ ਕਿ ਮਤਲਬ ਕਿ ਫੜਿਆ ਨਾ ਜਾਵੇ, ਪਰ ਐਂ ਨਹੀਂ ਹੁੰਦਾ ਵੀ ਆ ਭੱਜ, ਨਹੀਂ ਨਹੀਂ ਐਂ ਹੁੰਦਾ ਵੀ ਫੜ ਲਾਂਗੇ।
ਤੁਸੀਂ ਗੁੱਟ ਵੀ ਫੜਦੇ ਹੋ, ਖੁੱਚ ਵੀ ਪੱਟਦੇ ਹੋ ਤੇ ਘੇਰਦੇ ਵੀ ਹੋ, ਹਨਾ?
ਖੁੱਚ ਵੀ ਪੱਟ ਭਰ ਲੈਂਦੇ। ਹਾਂ ਹਾਂ,
ਕਿਹੜੇ ਦਾ ਨੂੰ ਜ਼ਿਆਦਾ ਤੁਸੀਂ ਮੰਨਦੇ ਹੋ ਵੀ ਕੀਪੇ ਨੇ ਆ ਤਾਂ ਲਾਈ ਜਾਣਾ ਗਾ?
ਜ਼ਿਆਦਾ ਤਾਂ ਬਾਈ ਗੁੱਟ ਵਾਲੀ ਆ।
ਅੱਛਾ।
ਹੁਣ ਥੱਲੇ ਵਾਲਾ ਤਾਂ ਮੈਂ ਹੁਣ ਤਾਂ ਬਹੁਤ ਘੱਟ ਮਾਰਿਆ ਐਤਕੀ ਤਾਂ, ਪਹਿਲਾਂ ਤਾਂ ਉਦੋਂ ਤਾਂ ਫਿਰ ਮਿਹਨਤ ਸੀ ਵੱਧਦਾ ਸੀ।
ਹੂੰ।
ਹੁਣ ਥੱਲੇ ਵਾਲੇ 'ਤੇ ਐਂ ਹੁੰਦਾ ਬਾਅਦ 'ਚ ਚਾਂਸ ਨਹੀਂ ਰਹਿੰਦਾ, ਗੁੱਟ ਵਾਲੇ 'ਤੇ ਐਂ ਹੁੰਦਾ ਤਾਂ ਇੱਕ ਵਾਰੀ ਨੇ ਦੁਬਾਰੇ ਵੀ ਚਾਂਸ ਆ ਢੇਰੀਆਂ ਤੱਕ। ਉਹ ਥੱਲੇ ਵਾਲੇ ਦਾ ਇੱਕ ਵਾਰੀ ਥੱਲੇ ਵਾਲਾ ਦਾ ਮਾਰਿਆ, ਉਹਨੇ ਦੱਬ ਜਾਣਾ ਵਧੀਆ ਰੇਡਰ ਨੇ।
ਹੂੰ। ਡਿੱਗ ਗਿਆ ਤਾਂ ਆਪ ਡਿੱਗ ਗਿਆ। ਬਿਲਕੁਲ।
ਥੋੜ੍ਹਾ ਜਿਹਾ ਐਂ ਕਰਕੇ ਹੁਣ ਖੇਡੇ, ਜਦੋਂ ਬੰਦਾ ਖੇਡੀ ਜਾਂਦਾ ਉਦੋਂ ਕੋਂਫੀਡੈਂਸ ਹੁੰਦਾ ਵੀ ਥੱਲੇ ਵਾਲਾ ਦਾ ਮਾਰਦਾ ਵੀ ਆ ਵੱਜ ਜੂ।
ਹੂੰ।
ਹੁਣ ਖੇਡੇ ਬਹੁਤ ਟਾਈਮ ਤੋਂ ਸੀ, ਐਂ ਹੁੰਦਾ ਥੱਲੇ ਵਾਲਾ ਵੱਜੂ, ਪਤਾ ਨਹੀਂ ਨਾ ਵੱਜਿਆ ਤਾਂ ਬੰਦੇ ਨੇ ਦੂਰ ਹੋ ਜਾਣਾ।
ਹੂੰ। ਬਿਲਕੁਲ।
ਉਹੀ ਪੰਜ ਚਾਰ ਰੇਡਾਂ ਹੁੰਦੀਆਂ ਵੀ, ਤਾਂ ਕਰਕੇ ਗੁੱਟ ਵਾਲੇ ਦੀ ਜ਼ਿਆਦਾ।
ਇਸ ਸੀਜ਼ਨ 'ਚ ਕੋਈ ਹੈਗਾ ਤੁਹਾਡੇ ਮਨ 'ਚ ਯਾਦਗਾਰੀ ਮੈਚ ਜਿਹਨੂੰ ਖੇਡ ਕੇ ਤੁਹਾਨੂੰ ਲੱਗਿਆ ਹੋਵੇ ਵਾਕਈ ਯਾਰ ਬਹੁਤ ਵਧੀਆ ਰਹੇ ਇਸ?
ਐਤਕੀ ਵੀ ਬਹੁਤ ਮੈਚ ਆ, ਸਾਰੇ ਮੈਚ ਜਿਹੜੇ 'ਚ ਜੱਫੇ ਲੱਗੇ ਵੀ ਠੀਕ ਆ।
ਅੱਛਾ।
ਕਮਾਲਪੁਰੇ ਖੇਡੇ ਅਸੀਂ, ਉੱਥੇ ਵੀ ਵਧੀਆ ਮੈਚ ਲੱਗੇ ਸਾਡੇ, ਜਿੱਥੇ ਵੀ ਖੇਡੇ ਠੀਕ ਲੱਗੇ।
ਹੂੰ। ਤੁਹਾਨੂੰ ਕਿਹੜਾ ਲੱਗਿਆ ਰੇਡਰ ਫੜ ਕੇ ਇਸ ਸੀਜ਼ਨ 'ਚ ਵੀ ਯਾਰ ਹਾਂ ਸਵਾਦ ਆ ਗਿਆ, ਆਹ ਰੇਡਰ ਫੜਨਾ ਬਣਦਾ ਸੀ ਮੇਰਾ?
ਚੱਕ ਜਿਹੜੇ ਸੋਹਣੇ ਰੇਡਰ ਫੜੇ ਆ ਸਾਰੀ, ਜਿਵੇਂ ਤੁਸੀਂ ਗੱਲ ਕਰੀ ਸਾਜੀ ਵੀ ਵਧੀਆ ਹੁਣ ਟੋਪ 'ਤੇ ਆ, ਉਹਨੂੰ ਵੀ ਵਧੀਆ ਲੱਗਿਆ।
ਹੂੰ।
ਸਾਜੀ ਅਤੇ ਚੱਕ ਰਾਮ ਸਿੰਘ ਵਾਲੇ ਸੀ, ਇੱਥੇ ਹਰਿਆਣੇ ਦਾ ਰੇਡਰ ਸੀ ਇੱਕ, ਉਹਨੂੰ ਵੀ ਵਧੀਆ ਲੱਗਿਆ ਜੱਫਾ ਲਾ ਕੇ।
ਹੂੰ। ਅੱਛਾ।
ਰਵੀ ਕੈਲਮ ਨੂੰ ਵਧੀਆ ਲੱਗਿਆ ਜੱਫਾ ਵੀ ਠੀਕ ਆ। ਜਿਹੜੇ ਰੇਡਰ ਵਧੀਆ ਗਏ ਟੋਪ 'ਤੇ ਕਾਫੀ ਰੇਡਰਾਂ ਨੂੰ ਹਾਂ ਵਧੀਆ ਲੱਗਿਆ।
ਹੂੰ, ਚਰਚਿਤ ਨੇ ਜਿਹੜੇ। ਹੂੰ ਹੂੰ ਹੂੰ। ਕਹਿੰਦੇ ਕਪਤਾਨ ਇਸ ਪਿੰਡ ਦਾ ਗੀਤਕਾਰ ਹੈ, ਅੱਜ ਕੱਲ੍ਹ ਪੰਜਾਬੀ ਗੀਤਕਾਰੀ ਗਾਇਕੀ ਦੇ ਵਿੱਚ ਉਹਦਾ ਨਾਮ ਬੋਲਦਾ, ਤੁਹਾਡਾ ਬੜਾ ਵਧੀਆ ਯਾਰ ਆ।
ਹਾਂ, ਵਧੀਆ ਫਰੈਂਡ ਆਪਣਾ ਪੂਰਾ ਵਧੀਆ ਵਧੀਆ ਮੁੰਡੇ ਨੇ, ਉਹਨੇ ਵੀ ਬਹੁਤ ਮਿਹਨਤ ਕਰੀ ਆ।
ਹੂੰ।
ਉਹਦੇ ਡੈਡੀ ਦੀ ਡੈਥ ਹੋਈ ਵੀ ਆ ਅਤੇ ਵਿਚਾਰੇ ਨੇ ਕੋਈ ਸਪੋਰਟ ਉਹਨੂੰ ਵੀ ਨਹੀਂ ਸੀ, ਬੰਦੇ ਨੇ ਆਪ ਹੀ ਮਿਹਨਤ ਕਰਕੇ।
ਜਿਵੇਂ ਕੀਪੇ ਨੇ ਭੂੰਦੜ ਭੂੰਦੜ ਕੀਪਾ ਭੂੰਦੜ ਕਰਵਾਈ ਆ, ਉਵੇਂ ਕਪਤਾਨ ਕਪਤਾਨ ਵੀ ਗੀਤਕਾਰੀ 'ਚ ਹੋਈ ਆ।
ਹਾਂ ਹਾਂ, ਹੁਣ ਪੂਰਾ ਮੁੰਡੇ ਦਾ ਨਾਂ ਵਧੀਆ ਵਧੀਆ ਲਿਖਦਾ ਗਾਣੇ ਵੀ।
ਬਿਲਕੁਲ।
ਦੋਸਤੋ, ਤੁਹਾਨੂੰ ਦੱਸ ਦਈਏ ਭੁੰਦੜ ਪਿੰਡ ਦੇ ਨਾਲ Sidhu Moose Wala ਦੀਆਂ ਵੀ ਬਹੁਤ ਸਾਰੀਆਂ ਯਾਦਾਂ ਨੇ। ਮੇਰਾ ਖਿਆਲ ਸਿੱਧੂ ਤੁਹਾਡੇ ਪਿੰਡ ਆਉਂਦਾ ਵੀ ਬਹੁਤ ਰਿਹਾ ਬਾਈ।
ਹਾਂ ਬਾਈ, ਬਹੁਤ ਆਉਂਦਾ ਰਿਹਾ। ਉਹਦੀ ਕੋਠੀ ਪਈ ਆ, ਕੋਠੀ ਦਾ ਨਕਸ਼ਾ ਵੀ ਆਪਣੇ ਪਿੰਡੋਂ ਲੈ ਕੇ ਗਿਆ ਸੀ ਅਤੇ ਆਪਣੇ ਪਿੰਡ ਦੇ ਮਿਸਤਰੀ ਸੀ ਜਿਹੜੇ ਪਾ ਕੇ।
ਹੂੰ। ਜਿਹੜੇ ਸਿੱਧੂ ਦੀ ਕੋਠੀ ਪਾ ਕੇ ਆਉਂਦੇ ਆ, ਉਹ ਵੀ ਇਸ ਪਿੰਡ ਦੇ ਬੰਦੇ ਆ।
ਹਾਂ ਹਾਂ ਪਿੰਡ।
ਹੂੰ। ਇੱਕ ਮੈਂ ਕਹਿੰਦਾ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਗਾਣੇ ਦੀ ਸ਼ੂਟਿੰਗ ਵੀ ਇੱਥੇ ਹੁੰਦੀ ਹੈ।
ਹਾਂ, ਉਹ ਵੀ ਆਪਣੇ ਪਿੰਡੋਂ ਉਸੇ ਕੋਠੀ ਦੀ ਨਕਸ਼ਾ ਲੈ ਕੇ ਗਿਆ ਸੀ।
ਤੁਹਾਡੇ ਪਿੰਡ ਨੂੰ ਪਸੰਦ ਬਹੁਤ ਕਰਦਾ ਸੀ ਉਹ।
ਹਾਂ ਬੋਲ ਅਸੀਂ ਵੀ ਪਹਿਲਾ ਟੂਰਨਾਮੈਂਟ ਦੋ ਹਜ਼ਾਰ ਨੌ ਨੂੰ ਦੀ ਗੱਲ ਹੋਣੀ ਆ, ਸਿੱਧੂ ਦੇ ਪਿੰਡੋਂ ਜਿੱਤੇ ਸੀ ਮੂਸੇ ਤੋਂ।
ਅੱਛਾ।
ਪਹਿਲਾ ਪਤਾ ਨਹੀਂ ਦੂਜਾ ਪਹਿਲਾ ਹੀ ਹੋਣਾ, ਇੱਕ ਅੱਧਾ ਮੈਚ ਹੋਣਾ ਅਤੇ ਉਹਦੇ ਪਿੰਡੋਂ ਜਿੱਤੇ ਸੀ ਪਹਿਲਾਂ ਅਸੀਂ।
ਹੂੰ ਹੂੰ। ਅੱਛਾ, ਤੁਹਾਡੇ ਪਹਿਲੇ ਮੈਚਾਂ ਚੋਂ ਆ ਜਿਹੜਾ।
ਪਹਿਲੇ ਮੈਚਾਂ ਤੋਂ ਮੂਸੇ, ਮੈਨੂੰ ਉਹੀ ਮੈਚ ਹੋਇਆ ਸੀ, ਮੂਸੇ ਮੈਚ ਵੀ ਨਹੀਂ ਹੋਏ ਮੈਨੂੰ ਉਦੋਂ ਬਾਅਦ ਸ਼ਾਇਦ।
ਹੂੰ ਹੂੰ।
ਉਹ ਅਸੀਂ ਟੂਰਨਾਮੈਂਟ ਜਿੱਤਿਆ ਸੀ।
ਅੱਛਾ, ਉਸ ਤੋਂ ਬਾਅਦ ਟੂ ਟੂਰਨਾਮੈਂਟ ਨਹੀਂ ਹੋਇਆ।
ਹਾਂ।
ਕੀਪੇ ਬਾਈ, ਫਿਰ ਸਿੱਧੂ ਨੂੰ ਮਿਲਣ ਦਾ ਉੱਦਾਂ ਪਿੰਡ ਮੌਕਾ ਮਿਲਿਆ ਸੀ ਤੁਹਾਨੂੰ ਕਿ ਨਹੀਂ?
ਨਹੀਂ, ਪਿੰਡ ਤਾਂ ਬਈ ਜਦੋਂ ਆਉਂਦਾ ਹੁੰਦਾ ਸੀ ਉਦੋਂ ਅਸੀਂ ਸੋਲਾਂ ਤੋਂ ਅੱਗੇ ਬਾਹਰੇ ਹੋ ਗਏ ਸੀ, ਸੋ ਸਤਾਰਾਂ 'ਚ ਬਾਹਰੋਂ ਉਹ ਗਾਉਣ ਲੱਗਿਆ ਸੀ, ਸਰੀ ਮਿਲੇ ਸੀ ਅਸੀਂ।
ਹਾਂ। ਅੱਛਾ, ਤੇ canada ਹੀ ਗਿਆ ਨੂੰ ਮਿਲਦੇ ਹੋ ਤੁਸੀਂ?
ਹਾਂ, canada ਕੇ।
ਅੱਛਾ, ਉੱਥੇ ਕੋਈ ਹੋਈ ਗੱਲਬਾਤ ਫਿਰ?
ਬਸ ਬਾਈ ਹਾਲ ਚਾਲ ਹੀ ਪੁੱਛੇ ਵੀ ਕਿੱਦਾਂ, ਠੀਕ ਆ।
ਹੂੰ। ਕੀਪੇ ਦਾ ਕੋਈ ਇਹੋ ਜਿਹਾ ਬਾਈ ਮਨ ਦੇ ਵਿੱਚ ਹੋਵੇ ਵੀ ਆਹ ਚੀਜ਼ ਮੈਨੂੰ ਕਬੱਡੀ ਤੋਂ ਮਿਲਣੀ ਚਾਹੀਦੀ ਸੀ, ਨਹੀਂ ਮਿਲੀ, ਜਾਂ ਆਹ ਚੀਜ਼ ਮੈਂ ਜਿੱਤਣੀ ਸੀ, ਨਹੀਂ ਜਿੱਤੀ ਗਈ, ਜਾਂ ਇੱਥੇ ਖੇਡਣਾ ਸੀ, ਨਹੀਂ ਖੇਡਿਆ, ਕੋਈ ਮਨ ਦੀ ਇੱਛਾ ਕੀਪੇ ਦੀ ਕੋਈ?
ਨਹੀਂ ਬਾਈ, ਸੰਤੁਸ਼ਟ ਹੀ ਆਪਾਂ ਨੂੰ। ਮਿਲਣ ਤਾਂ ਚਲੋ ਬਹੁਤ ਕੁਛ ਮਿਲ ਗਿਆ ਆਪਾਂ ਨੂੰ ਕਬੱਡੀ ਤੋਂ, ਮੇਨ ਗੱਲ ਤਾਂ ਨਾਮ ਮਿਲ ਗਿਆ, ਤੁਸੀਂ ਆਏ ਹੋ, ਬਹੁਤ ਵੱਡੀ ਗੱਲ ਆ ਇਹ ਵੀ।
ਸ਼ੁਕਰੀਆ ਬਾਈ, ਤੁਸੀਂ ਤੁਸੀਂ ਆਪ ਵੱਡੇ ਹੋ ਕਬੱਡੀ ਦੇ ਵਿੱਚ, ਇਸ ਕਰਕੇ ਅਸੀਂ ਆਏ ਹਾਂ।
ਨਹੀਂ ਨਹੀਂ ਬਾਈ, ਲੋਕਾਂ ਨਾਲ ਹੀ ਆ, ਦਰਸ਼ਕਾਂ ਨਾਲ ਜੇ ਪਿਆਰ ਕਰਦੇ ਆ, ਉਹਨਾਂ ਕਰਕੇ ਖੇਡਣ ਨੂੰ ਜੀਅ ਕਰਦਾ।
ਬਿਲਕੁਲ ਬਾਈ,
ਨਹੀਂ ਤੇ ਇਕੱਲਾ ਪੈਸੇ ਨੂੰ ਦੇਖਣਾ ਹੋਵੇ ਤਾਂ ਮੈਂ ਠੀਕ ਆ, ਕੰਮ ਕਾਰ ਉੱਥੇ ਵੀ ਮੇਰਾ ਇੱਦੂ ਤਾਂ ਜ਼ਿਆਦਾ ਕਮਾ ਸਕਦਾ, ਪਰ ਇਹ ਮੋਹ ਪਿਆਰ ਦੇ ਖਾਤਰ ਹੀ ਬਾਈ ਆ ਜਾਂਦੇ ਆ।
ਬਿਲਕੁਲ। ਹਾਂ, ਕੋ ਸਾਧੂ ਸਿੰਘ ਬਰਾੜ ਹੋਣਾ ਦੀ ਰਹਿਨੁਮਾਈ ਹੇਠ ਖੇਡੇ ਹੋ ਤੁਸੀਂ, ਕੋਈ ਯਾਦਾਂ ਉਹਨਾਂ ਦੀਆਂ ਤੁਹਾਡੇ ਮਨ ਦੇ ਵਿੱਚ ਹੋਣ ਉਸ ਸਮੇਂ ਦੀਆਂ?
ਹਾਂ, ਉਹਨਾਂ ਦੀਆਂ ਤਾਂ ਬਾਈ ਬਹੁਤ ਕੁਛ ਸਿੱਖਿਆ ਉਹਨਾਂ ਤੋਂ। ਇਨਸਾਨ ਹੀ ਉਹ ਕਬੱਡੀ ਵੀ ਸਿਖਾਉਂਦਾ, ਜ਼ਿੰਦਗੀ ਜਿਉਣੀ ਵੀ ਦੱਸਦਾ ਢੰਗ ਵੀ ਇੱਦਾਂ ਵਿਚਰੇ ਵਧੀਆ ਲੱਗਦਾ ਬੰਦਾ।
ਬਿਲਕੁਲ ਬਾਈ।
ਬਹੁਤ ਕੁਛ ਸਿੱਖਿਆ ਉਹਨਾਂ ਤੋਂ, ਬਹਿਣਾ ਉੱਠਣਾ ਖਾਣਾ ਪੀਣਾ ਤੋਂ ਲੈ ਕੇ।
ਹੂੰ। ਬਿਲਕੁਲ, ਜ਼ਿੰਦਗੀ ਜਿਉਣੀ ਦੱਸਦੇ ਨੇ ਬਰਾੜ ਸਾਹਿਬ।
ਹਾਂ
ਅੱਜ ਕੱਲ੍ਹ ਦੀ ਕਬੱਡੀ ਨੂੰ ਜਾਂ ਕੋਚਾਂ ਨੂੰ ਕਿਵੇਂ ਦੇਖਦੇ ਹੋ ਬਾਈ, ਜਿਹੜਾ ਕੁਝ ਹੁਣ ਕਬੱਡੀ ਦੇ ਵਿੱਚ ਜਿਵੇਂ ਹੋ ਰਿਹਾ ਜਾਂ ਆਪਾਂ ਦੇਖਦੇ ਹਾਂ ਟੀਮਾਂ ਵਾਲੇ ਕੋਚ ਸਾਧੂ ਸਿੰਘ ਬਰਾੜ ਹੋਣੀ ਤਾਂ ਕਿਤੇ ਦਿਸਦੇ ਹੀ ਨਹੀਂਗੇ, ਡੀਪੀ ਮੱਖਣ ਚੜਿੱਕ ਵਰਗੇ।
ਹੂੰ। ਹੁਣ ਵਾਲਿਆਂ ਨੂੰ ਬਾਈ ਕੀ ਦੱਸੀਏ, ਨਾ ਤਾਂ ਕਿਤੇ ਖੇਡਦੇ ਦੇਖੇ ਆ, ਨਾ ਕਿਤੇ ਐਂ ਦੇਖਿਆ ਵੀ ਇਹਨੇ ਆਹ ਪਲੇਅਰ ਤਿਆਰ ਕਰਿਆ, ਜਾਂ ਉਹਨਾਂ ਵਾਲੇ ਦਾ ਬਸ ਰੈਡੀਮੇਡ ਹੀ ਆ ਗੱਲਬਾਤ ਕਰਨ ਵਾਲੇ, ਕੋਈ ਐਂ ਨਹੀਂ ਵੀ ਕਿਸੇ ਨੂੰ ਕੋਈ ਗੁਣ ਜਾਂ ਉਹਨਾਂ ਵਾਲੇ ਹੋਰ ਸਿਸਟਮ ਆ, ਉਹ ਹੋਰ ਸਿਸਟਮ।
ਹੂੰ ਜੀ
ਉਦੋਂ ਪਲੇਅਰ ਤਿਆਰ ਕਰਨਾ ਚਾਰ ਪੰਜ ਸਾਲਾਂ 'ਚ ਉਹਨਾਂ ਨੂੰ ਪਤਾ ਵੀ ਲੱਗ ਜਾਣਾ ਵੀ ਆਹ ਪਲੇਅਰ ਬਣਨ ਵਾਲਾ, ਆਹ ਨਹੀਂ ਬਣਨ ਵਾਲਾ।
ਬਿਲਕੁਲ, ਉਹਨਾਂ ਦੀ ਪਾਰਖੂ ਅੱਖ ਦੱਸਦੀ।
ਹਾਂ, ਪਾਰਖੂ ਆਖੋ ਤੂੰ ਮਿਹਨਤ ਲਵਾਉਣੀ, ਉਹਨੂੰ ਕਹਿਣਾ ਵੀ ਤੂੰ ਗਲਤ ਪਾਸੇ ਨਾ ਜਾਈਂ, ਤੂੰ ਸਹੀ, ਉਹਨੂੰ ਗਾਈਡ ਕਰਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਆ।
ਹੂੰ
ਹੁਣ ਵਾਲਿਆਂ ਨੂੰ ਤਾਂ ਬਸ ਨੰਬਰ ਲੈਣ ਤੱਕ ਆ, ਉਹਨਾਂ ਨੂੰ ਐਂ ਨਹੀਂ ਪਤਾ ਲੱਗਦਾ ਗਰਾਊਂਡ 'ਚ ਵੀ ਇਹ ਖੇਡ ਕਿਵੇਂ ਗਿਆ, ਵੀ ਕਿੱਥੇ ਗਲਤੀ ਕਰ ਗਿਆ, ਕਿੱਥੇ ਇਹਨੇ ਖੇ- ਕਿਵੇਂ ਖੇਡਣਾ ਸੀ।
ਹੂੰ।
ਉਹਨਾਂ ਨਾਲ ਤਾਂ ਪਤਾ ਕਿ ਡਬਲ ਟੱਚ ਦਾ ਲਿਆ ਵੇ ਨੰਬਰ ਚਾਹੀਦਾ ਉਹਨਾਂ ਨੂੰ।
ਤੁਹਾਨੂੰ ਵੀ ਕੋਈ ਨਵਾਂ ਕੋਚ ਮਿਲਿਆ ਹੁਣ?
ਨਹੀਂ, ਸਾਨੂੰ ਤਾਂ ਨਹੀਂ ਬਾਈ ਕੋਈ ਮਿਲੇ ਐਵੇਂ ਦੇ ਕੋਈ।
ਸੋ ਕੀਪੇ ਬਾਈ, ਬਹੁਤ ਬਹੁਤ ਧੰਨਵਾਦ।
ਹਾਂ
ਗੱਲਾਂ ਬਹੁਤ ਕਰਨੀਆਂ ਸੀ ਤੁਹਾਡੇ ਨਾਲ ਤੇ ਅਸੀਂ ਵੀ ਥੋੜੇ ਲੇਟ ਹੋ ਗਏ ਪਹੁੰਚਦੇ ਪਹੁੰਚਦੇ ਤੁਹਾਡੇ ਕੋਲੇ, ਫਿਰ ਵੀ ਤੁਸੀਂ ਸਾਨੂੰ ਸਮਾਂ ਦਿੱਤਾ ਵੱਡੇ ਵੀਰ, ਸਾਡੀ ਰੀਝ ਸੀ ਤੁਹਾਡੇ ਨਾਲ ਮੁਲਾਕਾਤ ਕਰਨੀ। ਬਹੁਤ ਬਹੁਤ ਧੰਨਵਾਦ ਬਾਈ,
ਹਾਂ, ਧੰਨਵਾਦ ਬਾਈ, ਤੁਸੀਂ ਵੀ ਆਏ ਮੇਰੇ ਕੋਲੇ, ਬਹੁਤ ਬਹੁਤ thank you.
ਸ਼ੁਕਰੀਆ ਬਾਈ।
ਦੋਸਤੋ, ਇਹ ਸੀ ਮੁਲਾਕਾਤ ਕਬੱਡੀ ਦੇ ਵਿੱਚ ਗੁੱਟ ਦੇ ਫੜਾਕ ਕੀਪੇ ਭੂੰਦੜ ਦੇ ਨਾਲ। ਕੀਪੇ ਦੀ ਖੇਡ ਦੀ ਦੁਨੀਆ ਮੁਰੀਦ ਹੈ। ਕੀਪੇ ਨੂੰ ਲੋਕ ਬਹੁਤ ਪਿਆਰ ਕਰਦੇ ਨੇ। ਜਦੋਂ ਗੁੱਟ ਫੜ ਕੇ ਥਾਪੀ ਮਾਰਦਾ ਤਾਂ ਦੁਨੀਆ ਆਸ਼ਾਸ਼ ਕਰ ਉੱਠਦੀ ਹੈ। ਗੀਤਕਾਰ ਕਪਤਾਨ ਦੇ ਪੇਂਡੂ ਤੇ ਉਹਦੇ ਯਾਰ ਕੀਪੇ ਭੂੰਦੜ ਦੇ ਨਾਲ ਸਾਡੀ ਇਹ ਮੁਲਾਕਾਤ ਕਿਹੋ ਜਿਹੀ ਲੱਗੀ, ਤੁਸੀਂ ਆਪਣੇ ਸੁਝਾਅ ਜ਼ਰੂਰ ਦੱਸਣੇ। ਮੈਨੂੰ ਬਿੱਟੂ ਚੱਕ ਵਾਲਿਆਂ ਦਿਓ ਇਜਾਜ਼ਤ, ਫੇਰ ਮਿਲਾਂਗੇ। ਸਤਿ ਸ੍ਰੀ ਅਕਾਲ।